ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਤੇ ਰਾਤ ਦੇ ਦਸ ਕੁ ਵਜੇ ਨੇ ਤੇ ਤੁਸੀਂ ਇਹ ਵੇਖ ਲਓ, ਹਲੇ ਵੀ ਡੋਰ, ਪਤੰਗ ਸਾਰਾ ਕੁਝ ਖਰੀਦਿਆ ਜਾ ਰਿਹਾ। ਨਾਲ ਜਿਹੜੇ ਇਹ ਗੜਬੜੇ ਜਿਹੜੇ ਹੁੰਦੇ ਨੇ, ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵੀ ਹੈ। ਅਮਰੀਕ ਸਿੰਘ ਰੋਡ ਤੇ ਆਪਾਂ ਖੜੇ ਆ। ਇਹ ਵੇਖੋ ਜੀ, ਇਹ ਇਹ ਵੀ ਬਹੁਤ ਚੱਲਦੇ ਨੇ ਸ਼ਾਮ ਨੂੰ, ਜਦੋਂ ਲੋਕੀ ਬਸੰਤ ਮਨਾ ਲੈਂਦੇ ਨੇ, ਫਿਰ ਇਹ ਇਹਨਾਂ ਦਾ ਟਾਈਮ ਆਉਂਦਾ। ਇਧਰੋਂ ਤੁਹਾਨੂੰ ਮੈਂ ਦਿਖਾਵਾਂ, ਅੱਜ ਆਹ ਗਲੀ ਹੈ ਜਿਹੜੀ, ਇਹਦੇ ਵਿੱਚ ਹੁਣ ਤੱਕ ਵੀ ਦਸ ਵਜੇ ਤੱਕ ਜਿਹੜੇ ਪਤੰਗ ਖਰੀਦੇ ਜਾ ਰਹੇ ਨੇ ਤੇ ਸ਼ਾਇਦ ਮੈਨੂੰ ਲੱਗਦਾ ਵੀ ਬਾਰਾਂ ਵੱਜ ਜਾਣੇ ਨੇ ਜੇ ਇਸ ਹਿਸਾਬ ਨਾਲ ਇਹ ਖਰੀਦੋ ਖਰੋਫਤ ਫਰੋਖਤ ਚੱਲ ਰਹੀ ਹੈ। ਆਹ ਦੇਖੋ ਤੁਸੀਂ ਪਤੰਗ ਕਿਸ ਤਰੀਕੇ ਦੇ ਨੇ ਇੱਥੇ। ਸਾਡੇ ਵੇਲੇ ਹੋਰ ਹਿਸਾਬ ਹੁੰਦੇ ਸੀ, ਅਲੱਗ-ਅਲੱਗ ਡਿਜ਼ਾਈਨ ਫਿਰ ਆਉਣੇ ਸ਼ੁਰੂ ਹੋ ਗਏ ਨਾ। ਆਹ ਦੇਖੋ ਤੁਸੀਂ, ਆਹ ਆ ਗਏ, ਇੱਧਰ ਦੇਖੋ, ਬਹੁਤ ਵਧੀਆ ਬ੍ਰਦਰ। ਆ ਆ ਗਏ ਵੱਖਰੇ ਵੱਖਰੇ, ਆ ਝੱਬੂ ਆ ਗਿਆ, ਆ ਪਤੰਗ ਜਿਹੜੇ ਨੇ, ਆ ਕਿਆ ਬਾਤ ਹੈ, ਪਿਆਰ ਦੀ ਨਿਸ਼ਾਨੀ ਤਾਜ ਮਹਿਲ। ਇਹ ਯਾਰ ਐ ਨਾ ਕਰਿਆ ਕਰੋ। ਤੇ ਅੱਛਾ, ਤੁਹਾਡੇ ਕੋਲ ਚਾਈਨੀਜ਼ ਡੋਰ ਹੋਣੀ ਹੈ?
ਨਾ ਜੀ ਨਾ, ਉਹ ਥਾਣੇ 'ਚ ਜੀ।
ਹੈ ਥਾਣੇ 'ਚ?
ਹਾਂਜੀ।
ਥਾਣੇ 'ਚ ਦੇ ਕਿਹੜੇ ਕਿਹੜੇ ਪਤੰਗ ਲਏ ਫਿਰ?
ਅਸੀਂ ਲਏ ਤਿੰਨ ਤਵਾ।
ਹਾਂ,
ਠੀਕ ਹੈ, ਗੁੱਡੀਆਂ ਲਈਆਂ, ਛੋਟੇ ਅਸੀਂ ਲੈ ਗਏ ਸੀ ਪਹਿਲਾਂ।
ਪਹਿਲਾਂ ਕਦੋਂ?
ਪਹਿਲਾਂ ਪਰਸੋਂ।
ਅੱਛਾ, ਮੈਂ ਕਿਹਾ ਪਤਾ ਨਹੀਂ ਪਹਿਲਾਂ, ਪਤਾ ਨਹੀਂ ਕਿੰਨੇ ਸਾਲ ਪਹਿਲਾਂ ਲੈ ਗਏ ਸੀ।
ਨਾ ਨਾ, ਬਸੰਤ ਬਸ ਇਹ ਦੁਆ ਕਰੋ ਪਰਸੋਂ ਉਹ ਨਾ ਆਵੇ, ਮੀਂਹ ਨਾ ਆਵੇ।
ਕੀ ਨਾ ਆਵੇ। ਹਾਂ, ਦੁਆ ਕਰੋ ਵੀ ਸਾਰੇ ਜਣੇ ਕਰੋ ਵਾਹਿਗੁਰੂ।
ਦੁਆ ਕਰੋ ਸਾਰੇ ਬਈ। ਪੈਸੇ ਪੈਸੇ ਵਾਹਵਾ ਲਾਤੇ।
ਪੈਸੇ ਕਿੰਨੇ ਕੁ ਲੱਗ ਗਏ?
ਲੱਗ ਗਏ ਬਸ।
ਦੋ ਢਾਈ ਸੌ ਤਾਂ ਲੱਗ ਹੀ ਗਿਆ ਹੋਣਾ।
ਦਸਤੀ ਤਾਂ ਨਹੀਂ ਹੈ, ਦੋ ਢਾਈ ਸੌ ਪਤੰਗ ਲੈ ਲਿਆ ਤਾਂ ਫਿਰ।
ਦੋ ਢਾਈ ਸੌ। ਅੱਛਾ, ਦੁਆ ਕਰੋ।
ਹਾਂਜੀ।
ਕੀ ਨਾਂ ਕੀ ਹੈ?
ਲਵਿਸ਼।
ਲਵਿਸ਼।
ਹਾਂਜੀ।
ਕਿੰਨੀ ਉਮਰ ਹੋ ਗਈ?
ਇੱਕੀ।
ਇੱਕੀ ਸਾਲ। ਕਿੰਨੀ ਉਮਰ ਤੱਕ ਪਤੰਗ ਚ ਉਡਾਈ ਜਾਣੇ?
ਜਦੋਂ ਤੱਕ ਸਾਹ ਚੱਲਦਾ।
ਕੀ ਬਾਤ ਹੈ, ਪਤੰਗਾਂ ਦਾ ਕਰੇਜ਼ ਹੀ ਬਥੇਰਾ ਬਠਿੰਡੇ ਦੇ ਵਿੱਚ। ਇਹ ਤੁਸੀਂ ਵੇਖ ਲਓ ਕਿੱਡੇ ਵੱਡੇ ਵੱਡੇ, ਐਡੇ ਸੰਭਾਲ ਲਓਗੇ ਯਾਰ ਪਤੰਗ?
ਮੈਂ ਆਪਦੇ ਆਪ ਨੂੰ ਸੰਭਾਲੀ ਬੈਠਾ ਹਾਂ।
ਤੂੰ ਆਪਣੇ ਆਪ ਨੂੰ ਨਹੀਂ ਸੰਭਾਲੇ, ਤੈਨੂੰ ਤੇਰੇ ਮਾਪਿਓ ਸੰਭਾਲੀ ਬੈਠੇ ਆ।
ਇਹਨਾਂ ਨੂੰ ਮੈਂ ਸੰਭੂਗਾ ਫਿਰ ਮੈਂ।
Thank you, thank you. Oh my God, ਆ ਪਤੰਗ ਦੇਖੋ ਯਾਰ, ਆਹ ਦਿਖਾਓ ਕਿੱਡਾ ਵੱਡੇ ਪਤੰਗ ਨੇ। ਓਹੋ, ਅੱਗੇ ਅੰਦਰ ਵੜ ਕੇ ਦਿਖਾਓ ਸਰ, ਇਹ ਤਾਂ ਦੇਖ ਲਓ, ਕਿਆ ਬਾਤ, ਕਿਆ ਬਾਤ, ਕਿੱਡੇ ਵੱਡੇ ਵੱਡੇ ਪਤੰਗ ਨੇ ਇੱਥੇ। ਉਹ ਸਾਹਮਣੇ ਦੇਖੋ ਉਧਰ, ਹਾਂ ਦਿਖਾਓ ਯਾਰ ਕਿੱਡੇ ਵੱਡੇ ਵੱਡੇ ਪਤੰਗ ਇੱਥੇ ਇਹ ਸਾਡੇ ਕੋਲ ਨੇ। ਓ ਮਾਈ ਗॉड, ਓ ਮਾਈ ਗॉड, ਕਿੱਡੇ ਵੱਡਾ ਪਤੰਗ ਇਹ ਯਾਰ।
ਸੱਤ ਫੁੱਟਾ ਤਾਂ ਲੱਗਦਾ ਜੀ।
ਇਹ ਕਿੰਨਾ, ਛੇ ਫੁੱਟ ਹੈ?
ਛੇ ਫੁੱਟ ਜੀ।
ਛੇ ਫੁੱਟ ਦਾ ਹਨਾ?
ਹਾਂ,
ਇਹਨਾਂ ਦੀ ਹਾਈਟ ਦੇ ਹੀ ਹੈ।
ਤੁਹਾਡੀ ਬਸ ਜਿੰਨੀ ਤੁਹਾਡੀ ਹਾਈਟ ਹੈ। ਇਹ ਤੁਹਾਡੀ ਦੁਕਾਨ ਹੀ ਹੈ?
ਹਾਂਜੀ ਹਾਂਜੀ।
ਅ, ਕਿੰਨੇ ਦਾ ਵੇਚ ਰਹੇ ਹੋ ਫਿਰ ਇਹ?
ਇਹ ਢਾਈ ਸੌ ਰੁਪਏ ਦਾ ਜੀ।
ਢਾਈ ਸੌ ਦਾ ਪਤੰਗ, ਪੰਜ ਫੁੱਟਾ।
ਹਾਂਜੀ।
ਇਹ ਤੋਂ ਵੱਡਾ ਵੀ ਹੁੰਦਾ ਕਿ ਨਹੀਂ?
ਛੇ ਫੁੱਟ ਨਹੀਂ, ਛੇ ਫੁੱਟਾ ਜੀ, ਇਦੋਂ ਵੀ ਵੱਡੇ ਵੱਡੇ ਨੇ ਜੀ।
ਇਹ ਹੈਗੇ ਕਿੱਥੇ ਹੈ?
ਹਾਂਜੀ ਹਾਂਜੀ, ਉਹ ਸਾਹਮਣੇ ਅੰਬਰਸਰੀਆ।
ਅੱਛਾ, ਉਹ ਪਾਉ ਵੀ ਦਿਖਾ ਦਈਏ। ਦੇਖੋ ਯਾਰ, ਇਦੂ ਵੀ ਵੱਡੇ ਪਤੰਗ ਨੇ ਜਿਹੜੇ ਆ, ਉਹ ਵੇਖੋ, ਦੇਖਿਓ, ਪਤੰਗ ਤਿੰਨ ਜਣੇ ਤਾਂ ਚੁੱਕ ਕੇ ਲੈ ਕੇ ਆ ਰਹੇ ਆ। ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਭਾਰਾ ਸਮਾਨ ਆ ਜਿਹੜਾ ਤੁਸੀਂ ਚੱਕ ਕੇ ਲਿਆਨੇ ਪਏ ਹੋ, ਤਿੰਨ ਜਣੇ ਲੱਗ ਕੇ ਪੂਰੇ।
ਉਹ ਦਿਖਦਾ ਨਹੀਂ ਜੀ, ਇਹ ਰਾਤੀ ਆ ਥੋੜਾ ਜਿਹਾ ਨਾ ਪੱਕਾ ਰੰਗ ਦਾ
ਹੈ ਕੀ ਨਹੀਂ ਦਿਖਦਾ?
ਆ, ਰਾਤੀ ਆ ਵੇਖੋ।
ਪੱਕੇ ਰੰਗ ਨੇ ਸਾਰਿਆਂ ਦੇ। ਉਹਨੇ ਮੂੰਹ ਲੁਕੋ ਲਿਆ ਵੀ ਮੇਰਾ ਪੱਕਾ ਰੰਗ ਦਿਖੇ ਨਾ। ਯਾਰ ਪੱਕਾ ਰੰਗ ਨਹੀਂ ਦਿਖਾਣਾ,
ਇਹ ਇਹ ਆਪਦੀ ਸ਼ਕਲ ਵਾਲਾ ਪਤੰਗ ਵੀ ਲੈ ਕੇ ਆਇਆ ਹੁਣੀ, ਤੁਹਾਨੂੰ ਹੁਣੀ ਦਿਖਾਉਂਦੇ ਅਸੀਂ ਜਾ ਕੇ।
ਮੈਂ ਤਾਂ ਹੀ ਕਹਿੰਦਾ ਵੀ ਪੱਕਾ
ਆਇਓ ਨਾਲ ਆਓ ਸਾਡੇ। ਉਹ ਪਿਆ, ਉਹ ਪਿਆ,
ਕਾਲਾ ਪਤੰਗ। ਆ ਜਾਓ ਆ ਜਾਓ ਆ ਜਾਓ ਆ ਜਾਓ।
ਉਹ ਭੱਜ ਗਿਆ, ਉਹ ਪਤੰਗ ਚੋਰੀ ਕਰਕੇ ਭੱਜ ਗਿਆ ਜੀ।
ਭੱਜ ਗਿਆ ਉਹ। ਦੇਖੋ ਦੇਖੋ, ਇਹ ਇਹ ਐਕਚੁਅਲ ਦੇ ਵਿੱਚ ਇੰਜੋਇਮੈਂਟ ਹੈ ਨਹੀਂ, ਬਸੰਤ ਤੋਂ ਪਹਿਲਾਂ ਵੀ ਤੇ ਬਸੰਤ ਤੋਂ ਬਾਅਦ ਵੀ
ਹਾਂਜੀ ਹਾਂਜੀ,
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਹੱਸਣਾ ਖੇਡਣਾ ਚਾਹੀਦਾ। ਚਾਈਨੀਜ਼ ਡੋਰ ਨੂੰ ਅਵੋਇਡ ਕੀਤਾ ਕਿ ਕਿਵੇਂ ਲੈ ਰਹੇ ਨੇ ਕੁਝ ਲੋਕ,
ਕੀ ਕਰਨਾ ਚਾਈਨੀਜ਼ ਡੋਰ ਜੀ, ਮੈਂ ਤਾਂ ਪਤੰਗ ਹੀ ਉਡਾਉਂਦਾ ਹਿਡਾਉਂਦਾ।
ਕੋਈ ਫਾਇਦਾ ਨਹੀਂ ਚਾਈਨੀਜ਼ ਡੋਰ ਦਾ, ਨਾਲੇ ਆਪਦੇ ਹੱਥ ਕੱਟੇ ਜਾਂਦੇ, ਨਾਲ ਕੋਈ ਫਾਇਦਾ ਨਹੀਂ, ਗਲਿਆ ਗਲੇ ਕੱਟੇ ਜਾਂਦੇ ਆ ਨਾਲੇ।
ਹਨਾ? ਕੋਈ ਫਾਇਦਾ ਨਹੀਂ ਹਨਾ, ਨਾਲੇ ਉਂਗਲਾਂ ਉਂਗਲਾਂ ਵੱਢੀਆਂ ਜਾਂਦੀਆਂ। ਬਿਲਕੁਲ, ਕੀ ਫਾਇਦਾ, ਨੁਕਸਾਨ ਹੈ। ਸੋ ਇਧਰ ਹਾਂਜੀ ਹਾਂਜੀ ਅੱਛਾ, ਉਹ ਉਹਨੇ ਵੀ ਕਹਿ ਦਿੱਤਾ, ਕਹਿੰਦਾ ਲਾਈਟ ਦੀ ਕਮੀ ਹੈ, ਤੁਸੀਂ ਮੂਵਮੈਂਟ ਦੇ ਲਓ।
ਆ ਦੇਖੋ, ਆ ਗਿਆ ਸੇਮ ਸ਼ਕਲ ਵਾਲਾ। ਆ ਦੇਖ,
ਹੁਣ ਗੱਲ ਕਰੋ ਜੀ।
ਆ ਗਿਆ ਪੱਕੇ ਰੰਗ ਦਾ ਸਾਡਾ
ਅੱਜ ਆ ਪੱਕੇ ਰੰਗ ਵਾਲਾ ਆ ਗਿਆ।
ਨਹੀਂ ਯਾਰ, ਐ ਨਾ ਕਰੋ।
ਓ ਯਾਰ ਦੇਖ, ਰੰਗ ਦੋ ਤੇ ਦੋ ਹੀ ਹੈ, ਚਿੱਟੇ ਆ ਜਾਂ ਕਾਲਾ ਹੈਗਾ।
ਦੇਖ, ਨਹੀਂ ਨਹੀਂ, ਇਹ ਉਹ ਮੈਂ ਤੇਰੇ ਨਾਲ ਬੇਟਾ, ਮੈਂ ਤੇਰੇ ਨਾਲ ਆ, ਕਿਉਂ ਟੈਨਸ਼ਨ, ਮੇਰਾ ਵੀ ਰੰਗ ਕਾਲਾ ਹੀ ਹੈ, ਆਪਾਂ ਖੜੇ ਆ ਨਾ।
ਹਾਂਜੀ ਹਾਂਜੀ ਹਾਂਜੀ। ਇਹਨਾਂ ਨੂੰ ਕੀ ਪਤਾ ਜੀ, ਆਪਾਂ ਦਿਲ ਵਾਲੇ ਬੰਦੇ ਆ, ਦਿਲ ਵਾਲੇ ਨਾਲ ਹੈਗੇ।
ਇਹਨਾਂ ਨੂੰ ਪਤਾ ਹੀ ਨਹੀਂ ਰੰਗ ਗੋਰਾ ਤਾਂ ਕਾਲਾ ਹੋ ਸਕਦਾ, ਕਾਲੇ ਨੂੰ ਗੋਰਾ ਕਿਵੇਂ ਕਰ ਲੋਗੇ?
ਹਾਂ, ਉਹੀ ਤਾਂ ਗੱਲ ਆ। ਹਾਂ, ਉਹੀ ਤਾਂ ਗੱਲ ਆ।
ਸਾਡਾ ਸਾਡਾ ਰੰਗ ਨਹੀਂ ਬਦਲਦਾ,
ਤੁਹਾਡਾ ਤਾਂ ਜਮਾ ਹੀ ਬੇੜਾ ਕਰਕੇ ਹੈ।
ਹਾਂ, ਤੁਹਾਡਾ ਅਸੀਂ ਮਿੰਟ ਮਾਰਾਂਗੇ ਕਾਲਸ ਲਾ ਕੇ ਲੋ ਕਰਨ ਲੱਗੇ।
ਸਾਡਾ ਰੰਗ ਨਹੀਂ, ਸਾਡਾ ਆਪਣਾ ਰੰਗ ਬਦਲਦਾ ਕਿਤੇ?
ਸਿਮਟ ਦਾ ਕੰਮ।
ਉਹ ਸੀਮੈਂਟ ਦਾ ਕੰਮ ਦੱਸ ਕੀ ਦਾ।
ਹਾਂ, ਤੇ ਸੀਮਿੰਟ ਨਾਲ ਬੜੇ ਗੋਰੇ ਹੋ ਗਏ ਫਿਰ ਤੁਸੀਂ।
ਲੈ ਤੂੰ ਕੱਲ ਕੀ ਕਰਤੀ, ਇਧਰੋਂ ਦੇਖ ਤੂੰ।
ਦੇਖ ਤੁਸੀਂ, ਇਹ ਫੇਸ਼ੀਅਲ ਕਰਾ ਕੇ ਆਇਆ ਨਾ ਹੁਣੇ, ਤਾਂ ਕਰਕੇ।
ਨਾ ਨਾ, ਸਪਾ ਕਰਾ ਕੇ ਆਇਆ ਹੁਣੀ।
ਅੱਛਾ, ਕੀ ਅਰੇਂਜਮੈਂਟਸ ਕੀਤੇ ਹੈ ਪਹਿਲਾਂ?
ਘਰੇ ਸਪੀਕਰ ਵਗੈਰਾ ਸੀ, ਉਹ ਛੱਤ ਤੇ ਲਗਾਤੇ ਤੇ ਡੋਰਾ ਵਗੈਰਾ ਲੈ ਆਏ ਸਾਰੀ ਪਾਂਡਾ, ਤੇ ਬਸ ਹੁਣ ਕਾਈਟਸ ਵਗੈਰਾ ਲੈ ਰਹੇ ਆ ਵੱਡੇ, ਛੋਟੇ ਅੰਕਲ ਦਿੰਦੇ ਨੇ, ਉਹ ਕੱਲ ਦੇਣਗੇ,
ਠੀਕ ਹੈ ਠੀਕ ਹੈ। ਹੂੰ ਹੂੰ ਤੇ ਕਿਉਂ ਕੱਲ ਕਿਉਂ ਦੇਣ?
ਧੱਕਾ ਕਰਦੇ, ਕਹਿੰਦਾ ਸਵੇਰੇ ਆਈਓ।
ਉਹ ਖਤਮ ਹੋ ਗਏ।
ਅੰਕਲ ਦੀ ਮਰਜ਼ੀ ਹੈ, ਖਤਮ ਹੋ ਗਿਆ।
ਨਹੀਂ ਨਹੀਂ, ਮਰਜ਼ੀ ਨਹੀਂ, ਉਹ ਅਗਲੇ ਨੇ ਵੀ ਰੋਟੀ ਰੋਟੀ ਖਾਣੀ ਹੈ ਯਾਰ।
ਨਹੀਂ ਨਹੀਂ, ਉਹ ਗੱਲ ਨਹੀਂ, ਅੰਕਲ ਨਾਲ ਸਾਡਾ ਦਿਲੋਂ ਪਿਆਰ ਆ।
ਹੂੰ ਤਾਂ ਕਰਕੇ ਨਹੀਂ ਦਿੱਤੇ।
ਇਹਦਾ ਖਾਸ ਹਾਂ ਹਾਂ,
ਕਾਲੇ ਰੰਗ ਵਾਲੇ ਨਾਲ ਜ਼ਿਆਦਾ ਪਿਆਰ ਉਹਨਾਂ ਦਾ।
ਨਹੀਂ, ਥੋੜਾ ਸ਼ਕਲ ਨਾ ਸਿਮਿਲਰ ਹੈ ਇਹਨਾਂ ਦੀ, ਸੇਮ ਮਿਲਦੀ ਹੈ।
ਮੈਂ
ਉਹ ਦੇਖੋ, ਉਹ ਦੇਖੋ,
ਹਾਂ, ਬਿੱਲੂ ਸ਼ਾਹ, ਆਪਣਾ ਕੀ ਨਾਮ ਹੈ?
ਮੇਰਾ ਮੋਕਸ਼ ਜੀ।
ਮੋਕਸ਼ ਸ਼ਾਹ।
ਨਾ ਨਾ, ਗੋਇਲ।
ਪਿਆਰ ਨਾਲ ਪਿਆਰ ਨਾਲ ਲੋਕ ਉਹਨੂੰ ਜੈਡ ਬਲੈਕ ਕਹਿੰਦੇ ਆ,
ਅੰਕਲ ਨੇ ਫੜ ਲਈ ਗੱਲ, ਅੰਕਲ ਨੇ ਗੱਲ ਫੜ ਲਈ, ਦੇਖ ਤੇਰੀ ਮੋਕਸ਼ਾ।
ਨਹੀਂ ਨਹੀਂ, ਮੋਕਸ਼ ਗੋਇਲ।
ਪਿਆਰ ਨਾਲ ਲੋਕ ਇਹਨੂੰ ਜੈਡ ਬਲੈਕ ਕਹਿੰਦੇ ਆ।
ਮੈਂ ਹੁਣ ਤੱਕ ਰੋਟੀਆਂ ਖਾਧੀਆਂ ਖਾਧੀਆਂ, ਗੱਲਾਂ ਫੜਨ ਦੀਆਂ ਹੀ ਖਾਧੀਆਂ। ਸੋ ਬੱਚਿਆਂ ਨਾਲ ਅੱਛਾ ਲੱਗ ਰਿਹਾ, ਇੰਜੋਏ ਸਾਰੇ ਜਣੇ ਕਰ ਰਹੇ ਆ। ਤੁਸੀਂ ਇਹ ਵੇਖੋ ਕਿੰਨੇ ਲੈ ਲਏ ਕਾਈਟ?
ਇਹ ਜੀ ਤਿੰਨ ਸੌ ਦਾ ਲਗਭਗ ਹੋ ਚੁੱਕਿਆ, ਹਲੇ ਰਹਿੰਦੇ ਆ।
ਟੋਟਲ ਤਿੰਨ ਸੌ ਪਤੰਗ
ਹੋ ਚੁੱਕਿਆ, ਹਲੇ ਰਹਿੰਦੇ ਆ ਸਾਡੇ ਛੋਟੇ ਪਤੰਗ ਹਲੇ, ਜਿਹੜੇ ਚ ਥੋੜਾ ਨਾਰਮਲ ਸਾਈਜ਼ ਚ ਹੋਏਗਾ, ਉਹ ਹਲੇ ਰਹਿੰਦੇ ਆ ਸਾਡੇ।
ਹਲੇ ਰਹਿੰਦੇ ਆ। ਓਕੇ, ਚਲੋ ਵਧੀਆ ਗੱਲ ਹੈ ਜੀ। ਤੁਸੀਂ ਦੇਖ ਲਓ, ਕਰੋ ਜੀ ਇੰਜੋਏ। ਆ ਦੇਖੋ ਕਿੱਡੇ ਵੱਡੇ ਵੱਡੇ ਪਤੰਗ ਨੇ ਯਾਰ, ਆਹ ਦਿਖਾਓ, ਆਹ ਦੇਖਿਓ ਪੁਚਕੜੀ ਟਾਈਪ, ਕਿਆ ਬਾਤ ਹੈ ਇਹ। ਹਾਂ ਹਾਂਜੀ, ਸਾਰਿਆਂ ਦੀ ਪਸੰਦ ਹੈ ਇਹ।
ਸਾਰਿਆਂ ਦੀ ਪਸੰਦ ਹੀ ਇਹੀ ਹੈ ਜੀ, ਸਾਰਿਆਂ ਦੀ ਪਸੰਦ ਹੀ ਇਹੀ ਹੈ ਜੀ।
ਕਾਰਨ ਕੀ ਹੈ ਸਾਰਿਆਂ ਦੀ ਪਸੰਦ ਇਹ ਕਿਉਂ ਹੈ? ਰੀਜ਼ਨ?
ਬਸ ਜੀ, ਰੀਜਨ ਕੇ ਬਸ ਵੱਡੇ ਵੱਡੇ ਪਤੰਗਾਂ ਦਾ ਚਾਅ ਜ਼ਿਆਦਾ ਚੜ੍ਹਿਆ ਹੋਇਆ ਜੀ।
ਅੱਛਾ, ਮੈਂ ਕਿਹਾ ਕਿਤੇ ਸ਼ਕਲ ਪਸੰਦ ਹੈ ਆਪ ਲਈ ਤਾਂ ਕਰਕੇ।
ਉਹ ਇੱਕੋ ਮਾਈ ਹੈ, ਕੀ ਕਹਿ ਰਹੇ ਹੋ?
ਕੁਛ ਨਹੀਂ।
ਕਹਿ ਦਿਓ ਯਾਰ।
ਉਹ ਸਾਰਿਆਂ ਦੇ ਪਸੰਦ ਵੱਡੇ ਪਤੰਗ ਹੀ ਹੁੰਦੇ ਆ, ਤਾਂ ਕਰਕੇ ਵੱਡੇ ਹੀ ਲੈ ਕੇ ਜਾਂਦੇ ਆ ਜੀ ਸਾਰੇ।
ਚੰਗੀ ਗੱਲ ਹੈ, ਚੰਗੀ ਵੱਡੀ ਸੋਚ ਹੋਣੀ ਚਾਹੀਦੀ ਹੈ। ਜਿੱਦਾਂ ਦੀ ਸੋਚ ਹੋਊਗੀ। ਆਹ ਪਤੰਗ ਦਿਖਾਈਏ ਤੁਸੀਂ, ਕਿੱਡੇ ਵੱਡੇ ਵੱਡੇ ਪਤੰਗ ਨੇ ਭਾਜੀ, ਕਿੱਡੇ ਵੱਡੇ ਵੱਡੇ ਪਤੰਗ ਨੇ ਹਨਾ।
ਹਾਂਜੀ ਹਾਂਜੀ।
ਇਹ ਕਹਿੰਦੇ ਸੀ ਇੱਧਰ ਵੱਡੇ ਪਤੰਗ ਪੰਜ ਫੁੱਟ ਤੋਂ ਵੀ ਵੱਡੇ ਪਤੰਗ ਹੈਗੇ ਤੁਹਾਡੇ ਕੋਲ, ਵੇਚ ਵੀ ਦਿੱਤੇ ਤੁਸੀਂ, ਅਸੀਂ ਲੋਕਾਂ ਨੂੰ ਦਿਖਾਣੇ ਸੀ ਭਾਜੀ।
ਉਹ ਛੇ ਫੁੱਟੇ ਵਿਕ ਗਏ ਆ। ਹਾਂਜੀ ਹਾਂਜੀ। ਹਾਂ, ਵਿਕ ਗਏ ਹੁਣ ਮਹਾਰਾਜ।
ਇੱਕ ਅੱਧਾ ਕੱਢ ਲਓ, ਕੋਈ ਕੋਈ ਪਾਟੇ ਹੀ ਕੱਢ ਲਓ,
ਹੈਗਾ ਹੈਗਾ ਨਹੀਂ ਮਹਾਰਾਜ, ਵਿਕ ਗਿਆ, ਕੀ ਕਰੀਏ।
ਤਿੰਨ ਤਿੰਨ ਫੁੱਟ ਦੇ ਦੋ ਕੱਢ ਲਓ।
ਆਹ ਤਿੰਨ ਫੁੱਟਾ ਹੀ ਹੈ।
ਉਹ ਇਹ ਕਹਿੰਦੇ ਸੀ ਨਾ ਵੀ ਇੱਥੇ ਹੈ, ਨਹੀਂ ਮਜ਼ਾਕ ਕਰ ਰਹੇ ਆ।
ਤਿੰਨ ਫੁੱਟਾ ਹੀ ਹੈ। ਆਹ ਤਿੰਨ ਫੁੱਟਾ ਹੀ ਹੈ।
ਚਲੋ ਚੰਗੀ ਗੱਲ ਆ ਬ੍ਰਦਰ। ਆ ਹੁਣ ਵੀ ਤੁਸੀਂ ਦੇਖ ਲਓ ਪੂਰਾ ਇੰਜੋਏ ਚੱਲ ਰਿਹਾ। ਉਹ ਬੇਟੇ ਨੇ ਵੀ ਪੂਰਾ ਲੈ ਕੇ ਪਾਸੇ ਰੱਖ ਲਏ ਨੇ ਪਤੰਗ ਪਤੰਗ ਬੰਨ ਲਏ ਨੇ ਸਭ ਲੋਕਾਂ ਨੇ। ਤੇ ਆਓ ਆਪਾਂ ਬਾਹਰ ਵੀ ਦਿਖਾਈਏ। ਹੋ ਗਈ ਜੀ ਸ਼ਾਪਿੰਗ ਵਾਪਿੰਗ, ਪਤੰਗ ਖਰੀਦ ਲਏ ਕਿ ਨਹੀਂ? ਵੈਸੇ ਹੀ ਆਏ ਸੀ, ਚੱਲ ਰਹੀ ਹੈ।
ਚ- ਚੱਲੀ ਜਾਂਦੀ ਸਰ ਸ਼ੋਪਿੰਗ, ਦੇਖੀ ਜਾਂਦੇ ਹਾਂ ਜੀ।
ਚਲੋ ਇਹ ਵੀ ਹੈ। ਹਾਂ ਅੱਛਾ, ਇੱਕ ਆ ਵੀ ਬਹੁਤ ਵੱਡੀ ਦੁਕਾਨ ਹੈ, ਕਿਆ ਬਾਤ ਹੈ, ਇੱਥੇ ਦੁਕਾਨਾਂ ਹੀ ਦੁਕਾਨਾਂ ਹੈ ਯਾਰ। ਇਹ ਮਾਰਕੀਟ ਮੈਂ ਪਹਿਲੀ ਵਾਰੀ ਦੇਖੀ ਹੈ ਪਤੰਗਾਂ ਵਾਲੀ ਇੱਧਰ। ਜਾਂ ਆਪਾਂ ਆਪਾਂ ਪਤੰਗ ਉਡਾਉਂਦੇ ਨਹੀਂ। ਕਿੱਥੇ ਹੈ? ਕੌਣ ਬੁਲਾ ਰਿਹਾ ਸੀ? ਅੱਛਾ, ਮੈਂ ਨਾ ਇਹ ਸਹੀ ਮਾਇਨੇ ਦੇ ਵਿੱਚ ਇਹ ਮਾਰਕੀਟ ਅੱਜ ਪਹਿਲੀ ਵਾਰੀ ਦੇਖੀ ਹੈ ਕਿ ਪਹਿਲਾਂ ਵੀ ਲੱਗਦੀ ਇੱਥੇ?
ਸਰ, ਇਹ ਜਿਹੜੀ ਮਾਰਕੀਟ ਹੈ ਪਿਛਲੇ ਸੱਤਰ ਸਾਲਾਂ ਤੋਂ ਲੱਗ ਰਹੀ ਹੈ ਜੀ।
ਨਹੀਂ, ਆਹ ਗਲੀ 'ਚ।
ਆਹ ਗਲੀ 'ਚ ਹਰ ਸਾਲ ਲੱਗਦੀ ਹੈ ਕੰਟੀਨਿਊ। ਬਾਰਾਂ ਸਾਲ ਤਾਂ ਮੈਨੂੰ ਹੋ ਗਏ। ਮੇਰੇ ਦੋਸਤ ਹੈ ਰਾਜੂ ਸ਼ਰਮਾ, ਮੈਨੂੰ ਤਾਂ ਤੁਸੀਂ ਜਾਣਦੇ ਹੀ ਹੋ, ਹਨਾ?
ਜੀ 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 ਜੀ,
ਤੇ ਬਾਰਾਂ ਸਾਲਾਂ ਤੋਂ ਮੈਂ ਖੁਦ ਕਾਊਂਟਰ ਤੇ ਕੈਸ਼ ਤੇ ਇਹਨਾਂ ਦੇ ਬੈਠਦਾ।
ਓਕੇ ਓਕੇ ਓਕੇ। ਤੁਸੀਂ ਆਹ ਦੇਖੋ ਯਾਰ, ਇਹ ਸਾਰੀ ਫਿਰ ਇੱਕੋ ਹੀ ਦੁਕਾਨ ਹੈ ਇਹ ਕਿ ਅੱਡ ਅੱਡ ਨੇ?
ਹਾਂਜੀ, ਬਿਲਕੁਲ ਇੱਕੋ ਦੁਕਾਨ ਹੈ ਜੀ ਸਾਰੀ ਇਹ।
ਵੈਰਾਈਟੀ ਕਾਫੀ ਹੈ।
ਇਹ ਜਿਹੜੀ ਹੈਗਾ ਸ਼ਾਪ, ਇਹ ਸੱਤਰ ਸਾਲ ਪੁਰਾਣੀ ਸੁਭਾਸ਼ ਲਾਲਾ ਜੀ ਦੇ ਨਾਮ ਤੇ ਹੈ ਸ਼ਾਪ ਤੇ ਸੱਤਰ ਸਾਲ ਪੁਰਾਣਾ ਅੱਡਾ ਹੈ।
ਓਕੇ,
ਇੱਥੇ ਹਰ ਸਾਲ ਸ਼ਹਿਰ ਦੇ ਰੈਪੂਟੇਟਡ ਫੈਮਲੀਆਂ, ਤੁਸੀਂ ਦੇਖੋ ਪ੍ਰੇਮ
ਪ੍ਰੇਮ ਸੋਡੇ ਵਾਲੇ ਦੇ ਨਾਮ ਤੇ ਮਸ਼ਹੂਰ ਹੈ।
ਹਾਂ
ਪ੍ਰੇਮ ਸੋਡੇ ਵਾਲੇ।
ਪ੍ਰੇਮ ਸੋਢੇ ਵਾਲਾ, ਹਾਂ ਹਾਂ ਹਾਂ
ਤੁਸੀਂ ਦੇਖਿਆ ਸੀ ਸ਼ਹਿਰ ਦੀ ਰੈਪੂਟੇਟਡ ਫੈਮਲੀਆਂ,
ਜੀ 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 ਬਿਲਕੁਲ, ਮੈਂ ਇਹੀ ਦੇਖ ਰਿਹਾ।
ਠੀਕ ਹੈ?
ਗੋਲੀ ਵਾਲਾ ਸੋਡਾ ਪੀਤਾ ਹੋਣਾ ਸਾਡੇ ਕੋਲੇ।
ਖੜ ਜਾ ਇੱਕ ਮਿੰਟ, ਮੈਨੂੰ ਬੋਲਣ ਦੇ।
ਹਾਂਜੀ
ਤੁਸੀਂ ਆਹ ਦੇਖੋ, ਸ਼ਹਿਰ ਦੇ ਰੈਪੂਟੇਟਡ ਫੈਮਲੀਆਂ ਸਾਡੇ ਕੋਲ ਡੋਰ ਲੈਣ ਆਉਂਦੀਆਂ।
ਜੀ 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 ਬਿਲਕੁਲ।
ਕੋਈ ਜੋ ਉਹਨਾਂ ਨੇ ਕਿਹਾ, ਅਸੀਂ ਕਦੇ ਵੀ ਕਿਸੇ ਨੂੰ ਖੁਸ਼ ਕਰਕੇ ਤੋਰਿਆ, ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਤੋਰਿਆ ਜੀ।
ਚਲੋ ਚੰਗੀ ਗੱਲ ਹੈ ਜੀ। ਤੁਸੀਂ ਇੱਧਰੋਂ ਦਿਖਾਓ ਪਤੰਗ ਵੀ ਅਲੱਗ-ਅਲੱਗ, ਉਹ ਦੇਖਿਓ ਜਿਹੜੇ ਲਟਕੇ ਹੋਏ ਨੇ, ਪੁੱਛ ਆਹ ਕਿੰਨੇ ਪਿਆਰੇ ਪਿਆਰੇ ਯਾਰ, ਹਨਾ।
ਦਿਖਾਓ ਰਾਜੂ ਜੀ, ਨਾਲ ਜਾਓ, ਨਾਲ ਜਾਓ।
ਆ ਜਾਓ ਦਿਖਾ ਦਈਏ ਆਪਾਂ, ਬਹੁਤ ਤਰੀਕੇ ਦੇ ਪਤੰਗ ਨੇ, ਅੰਦਰੋਂ ਦਿਖਾਈਏ। ਆਹ ਦੇਖੋ ਯਾਰ, ਬੜੇ ਪਿਆਰੇ ਪਿਆਰੇ ਪਤੰਗ ਇਹਨਾਂ ਕੋਲ ਹੈਗੇ ਨੇ। ਆ ਜਾਓ, ਇਹ ਆ ਆ ਦੇਖੋ, ਸੋਡੇ ਦਾ ਕੰਮ ਬਾਅਦ ਚ, ਪਹਿਲਾਂ ਆ ਪਤੰਗ ਦਿਖਾਈਏ ਆਪਾਂ। ਆਹ ਦੇਖੋ ਕਿੰਨੇ ਤਰ੍ਹਾਂ ਦੇ ਪਤੰਗ ਨੇ ਇਹਨਾਂ ਕੋਲ। ਉਹ ਉਹ ਵੇਖਿਓ, ਉਹ ਲਟਕੇ ਹੋਏ ਨੇ, ਕਿੰਨੇ ਪਿਆਰੇ ਪਿਆਰੇ ਪਤੰਗ ਨੇ। ਸੋ ਇਹ ਬਠਿੰਡੇ ਦਾ ਨਹੀਂ, ਬਸ ਠੀਕ ਹੈ ਜੀ, ਆਪਾਂ ਦਿਖਾਇਆ। ਮਕਸਦ ਇਹ ਸੀਗਾ ਵੀ ਇਸ ਵੇਲੇ ਜਿਹੜੀ ਤੁਸੀਂ ਵੇਖ ਲਓ ਕਿੰਨੀ ਗਹਿਮਾ ਗਹਿਮੀ ਹੈ ਅਮਰੀਕ ਸਿੰਘ ਰੋਡ ਦੇ ਉੱਪਰ ਪਤੰਗਾਂ ਨੂੰ ਲੈ ਕੇ। ਨੌਜਵਾਨ ਬੱਚੇ, ਬਜ਼ੁਰਗ, ਭੈਣਾਂ, ਬੱਚੀਆਂ ਸਭ ਇਸ ਵੇਲੇ, ਕਿਉਂਕਿ ਫਾਦਰ ਜਿਹੜੇ ਨੇ ਉਹ ਫ੍ਰੀ ਹੋਏ ਨੇ ਇਸ ਟਾਈਮ ਕੰਮ ਕੁਮ ਕਰਕੇ, ਤੇ ਹਾਂਜੀ, ਲੋਹੜੀ।
ਹਾਂਜੀ ਸਰ,
ਅੱਛਾ, ਲੋਹੜੀ ਦੇ ਵੀ ਪਤੰਗ ਪਹਿਲਾਂ ਆ ਜਾਂਦੇ ਆ ਨਾ। ਆਹ ਦੇਖੋ, ਆਹ ਦਿਖਾਓ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਸਰ ਕਿੱਧਰ ਗਿਆ ਮੇਰੇ? ਆ ਜਾਓ ਸਰ। ਉਹ ਦਿਖਾਓ ਪਤੰਗ, ਦਿਖਾਓ ਕਿਸ ਤਰੀਕੇ ਦੇ। ਉਹ ਸਾਹਮਣੇ ਦੋ ਮੁਰਗੇ ਬਣੇ ਹੋਏ ਨੇ ਸ਼ਾਇਦ ਕਿ ਕਬੂਤਰ ਬਣੇ ਆ। ਬਾਬਾ ਵੱਖਰੇ ਵੱਖਰੇ ਅੰਦਾਜ਼ ਦੇ ਯਾਰ ਸਾਰੇ ਪਤੰਗ ਨੇ ਇਹਨਾਂ ਕੋਲ। ਇੰਗਲੈਂਡ ਵਾਲੇ ਨਹੀਂ ਸਾਰੇ ਤਾਂ ਇੰਡੀਆ ਦਾ। ਕਿਆ ਬਾਤ ਹੈ, ਕਿਆ ਬਾਤ ਹੈ, ਇੰਗਲੈਂਡ ਦੇ ਵੀ ਹੈ। ਇਧਰ ਹੈ
ਸਪੈਸ਼ਲ ਡੋਰ ਵੀ ਹੈਗੀ। ਹਾਂ,
ਯਾਰ। ਆ ਕਿੰਨੇ ਇਹਦੇ ਚ ਕਿੰਨੇ ਹਜ਼ਾਰੇ ਆ? ਹਜ਼ਾਰੇ ਹੀ ਹੁੰਦੇ ਨੇ ਨਾ?
ਛੇ ਹਜ਼ਾਰ ਹੁੰਦੀ ਹੈ ਜੀ।
ਕਿੰਨੇ ਇਹਦੇ ਚ?
ਛੇ ਹਜ਼ਾਰ ਗਜ ਹੁੰਦੀ ਹੈ।
ਛੇ ਹਜ਼ਾਰ ਗਜ।
ਹਾਂਜੀ, ਇਹ ਸਪੈਸ਼ਲ ਤਿਆਰ ਕਰਾਈ ਹੋਈ ਹੈ ਚਾਈਨਾ ਦਾ ਖਾਤਮਾ ਕਰਨ ਵਾਸਤੇ।
ਅੱਛਾ, ਇਹ ਚਾਈਨਾ ਦਾ ਖਾਤਮਾ ਕਰਨਾ ਆਪਾਂ।
ਹਾਂਜੀ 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 ਹਾਂਜੀ।
ਚਾਈਨਾ ਡੋਰ ਤਾਂ ਨਹੀਂ, ਚਾਈਨਾ ਦੇ ਕਰ ਦੇਣਾ।
ਚਾਈਨਾ ਡੋਰ ਦਾ, ਸੌਰੀ।
ਹਾਂ, ਨਹੀਂ ਠੀਕ ਹੈ, ਠੀਕ ਹੈ, ਅੱਛੀ ਗੱਲ ਹੈ ਜੀ, ਤਾਂ ਵਧੀਆ ਗੱਲ ਹੈ। ਨਾ ਬ੍ਰਦਰ, ਕਿੱਥੇ ਚਾਹ ਹੁਣ ਇਸ ਵੇਲੇ ਤਾਂ ਰੋਟੀ ਰੋਟੀ ਖਾ ਕੇ ਆਏ।
ਲੈ ਲਓ ਚਾਹ ਤਿਆਰ ਪਈ ਹੈ।
ਮੈਂ ਕਿਹਾ ਵੀ ਮੈਂ ਹੈ ਨਾ ਨਾ ਅੱਛਾ ਹੀ ਨਹੀਂ।
ਚਾਹ ਤਾਂ ਪਈ ਆ ਬਈ, ਠੰਡ ਆ।
Thank you brother. ਆਹ ਦੇਖੋ, ਗਲਵਜ਼ ਨਾਲ ਰੱਖੇ ਹੋਏ ਨੇ
ਕੱਪ ਕੱਪ। ਸਹੀ ਗੱਲ ਹੈ, ਸਹੀ ਗੱਲ ਹੈ।
ਪੂਰਾ। ਆ ਮੈਂ ਦਿਖਾ ਦਿਆਂ ਇੱਕ ਵਾਰੀ ਸਾਰਾ ਕੁਝ।
ਹਾਂਜੀ, ਆਜੋ ਬਾਈ ਜੀ, ਆਜੋ।
ਹਾਂਜੀ ਬੇਟਾ, ਤੁਸੀਂ ਕੈਮਰੇ ਵੱਲ ਐ ਕਰਦੇ ਸੀਗੇ, ਕੀ ਕਹਿਣਾ ਕੈਮਰੇ ਨੂੰ, ਦੱਸ ਦਿਓ।
ਕੁਛ ਨਹੀਂ।
ਕੁਛ ਤਾਂ ਕਹਿ ਦੇ ਯਾਰ।
ਕੁਝ ਕਿਉਂ ਨਹੀਂ ਕਹਿਣਾ ਯਾਰ, ਐ ਨਹੀਂ ਹੈ। ਨਾਮ ਦੱਸੋ ਤੁਹਾਡਾ ਕੀ, ਮੇਰੇ ਕੋਲ ਆਓ।
ਆਰਿਅਨ।
ਆਰਿਅਨ ਬੇਟਾ, ਕਿਹੜੀ ਕਲਾਸ ਪੜ੍ਹਦੇ ਹੋ?
ਹਾਂਜੀ। ਸੈਵਨ 'ਚ।
ਪਤੰਗ ਉਡਾਉਣੇ ਕਦੋਂ ਤੋਂ ਸ਼ੁਰੂ ਕੀਤੇ ਆ?
ਛੋਟੇ ਹੁੰਦੇ ਤੋਂ।
ਤੇ ਹੁਣ ਕਿਹੜਾ ਤੁਸੀਂ ਪਿਓ ਬਣ ਗਏ, ਵੱਡੇ ਬਣ ਗਏ, ਦਾਦੇ ਬਣ ਗਏ, ਹੁਣ ਵੀ ਬੱਚੇ ਹੋ ਪੁੱਤਰ। ਮਤਲਬ ਹੱਥ ਇਹ ਗੁੱਸਾ ਨਹੀਂ ਕਰਨਾ, ਮਜ਼ਾਕ ਕਰ ਰਿਹਾ ਤੁਹਾਡੇ ਨਾਲ ਮੈਂ।
ਹਾਂਜੀ ਹਾਂਜੀ ਹਾਂਜੀ।
ਦੂਰ ਦੂਰ ਕਿਉਂ ਜਾ ਰਹੇ ਹੋ, ਇੱਧਰ ਆਓ। ਕਿਹੜੀ ਕਲਾਸ 'ਚ ਸੀ ਜਦੋਂ ਤੁਸੀਂ ਪਹਿਲੀ ਵਾਰੀ ਪਤੰਗ ਉਡਾਇਆ?
ਸੈਕਿੰਡ ਫਸਟ 'ਚ।
ਸੈਕਿੰਡ ਸੀ ਜਾਂ ਫਸਟ 'ਚ?
ਸੈਕਿੰਡ 'ਚ।
ਸੈਕਿੰਡ 'ਚ। ਕਿੰਨੇ ਉਡਾਉਣਾ ਸਿਖਾਇਆ ਸੀ?
ਪਾਪਾ ਨੇ।
ਪਾਪਾ ਉਡਾਉਂਦੇ ਆ?
ਹਾਂਜੀ।
ਕਿੱਥੇ ਆ ਪਾਪਾ?
ਆ ਸੀ ਵਿੱਚ।
ਪਹਿਲਾਂ ਕਿਉਂ ਨਹੀਂ ਦੱਸਿਆ ਤੁਸੀਂ? ਤੁਸੀਂ ਫਿਰ
ਇਹਨੂੰ ਤਾਂ ਸ਼ੁਰੂ ਤੋਂ ਹੀ ਸ਼ੌਂਕ ਹੈਗਾ ਜੀ, ਜਦੋਂ ਦਾ ਇਹ ਬਸ ਐਂ ਸਮਝ ਲਓ ਵੀ ਸ਼ੁਰੂ ਤੋਂ ਹੀ ਪਤੰਗ ਬਹੁਤ ਉਡਾਉਂਦਾ। ਹੁਣ ਵੀ ਸਕੂਲੋਂ ਆਉਣ ਸਾਰ ਤਾਂ ਉੱਪਰ ਹੀ ਚੜ੍ਹ ਜਾਂਦਾ ਬਸ ਪਤੰਗ ਉਡਾਉਣ।
ਤੁਸੀਂ ਇਹ ਕਿਹਾ ਹੋਣਾ ਪਹਿਲਾਂ ਵੀ ਚੱਲ ਬਈ ਪਹਿਲਾਂ ਉੱਲਾ ਦੇ ਤੂੰ, ਓਲੇ ਤੋਂ ਸਿਖਾਇਆ ਜਾਂਦਾ ਕਿਹਾ ਹੋਣਾ, ਜਾਂ ਪਤੰਗ ਬਹੁਤ ਜ਼ਿਆਦਾ ਵਧਿਆ ਹੋਇਆ ਹੋਵੇ ਫਿਰ ਬੰਦਾ ਡੋਰ ਫੜਾ ਦਿੰਦਾ।
ਆ ਦੇਖੋ ਸਰ, ਕਿੰਨੇ ਵਧੀਆ ਵਧੀਆ ਆਰਟੀਕਲ।
ਆਹ ਦੇਖੋ, ਆਈ ਲਵ you, ਕਿਆ ਬਾਤ ਹੈ। ਦੇਖੋ ਜੀ, ਕਿੱਡੇ ਕਿੱਡੇ ਪਿਆਰੇ ਪਿਆਰੇ ਪਤੰਗ ਆਏ ਨੇ। ਆਹ ਦੇਖੋ ਯਾਰ, ਬਹੁਤ ਸੋਹਣੀ ਚੀਜ਼ਾਂ ਹੁਣ ਆਉਣ ਲੱਗ ਪਈਆਂ ਹਨਾ। ਆਹ ਦੇਖੋ, ਪਰ ਸਾਰੇ ਜਣੇ ਹੁਣ ਇੱਕ ਕਹਿੰਦੇ ਨੇ ਵੀ ਦੁਆ ਕਰੋ ਵੀ ਉਸ ਦਿਨ ਮੀਂਹ ਨਾ ਆਵੇ,
ਨਾ ਪਵੇ, ਬਸ
ਮੀਂਹ ਨਾ ਪਵੇ।
ਪਰ ਵੈਸੇ ਜ਼ਿਆਦਾਤਰ ਪੈਂਦਾ ਹੁੰਦਾ ਹੈ ਹਨਾ,
ਬਸ ਬਸ। ਬੱਚਿਆਂ ਨੇ ਇੰਨਾ ਪੈਸਾ ਲਗਾਇਆ ਜੀ, ਉਹਨਾਂ ਦੀ ਮਿਹਨਤ ਪੱਲੇ ਪੈਣੀ ਚਾਹੀਦੀ ਆ, ਇੰਜੋਏ ਹੋਣਾ ਚਾਹੀਦਾ।
ਇੰਜੋਏ ਹੋਣਾ ਚਾਹੀਦਾ। ਤੇ ਪੁੱਤਰ ਜੀ, ਫਿਰ ਇਕੱਲੇ ਫੈਮਿਲੀ ਨਾਲ ਕਰ ਰਹੇ ਹੋ ਜਾਂ ਫਿਰ ਹਮ ਉਮਰ ਬੁਲਾਏ ਨੇ ਘਰ?
ਨਹੀਂ, ਦੋਸਤ
ਦੋਸਤ ਆਣਗੇ ਜੀ,
ਮਾਮਾ ਜੀ
ਵੀ ਆਉਣਗੇ, ਮਾਮੇ ਵੀ ਆਉਣਗੇ,
ਹਾਂ,
ਹੈਂ,
ਮਾਮੂ ਵੀ ਆਉਣਗੇ।
ਪਾਰਟੀ ਸਪੈਂਡ ਕਰਨਗੇ ਦੋਸਤਾਂ ਨਾਲ।
ਮਾਮੂ ਬਾਹਰੋਂ ਨਾ ਕਿਤਾਂ?
ਨਹੀਂ ਨਹੀਂ, ਇੱਧਰ ਹੀ ਚੰਡੀਗੜ੍ਹ।
ਚੰਡੀਗੜ੍ਹ।
ਅੱਜ ਸਾਡੇ ਕੋਲੇ ਨੇ ਚਾਰ ਕਸਟਮਰ ਆਏ ਕੈਨੇਡਾ ਤੋਂ
ਤੁਸੀਂ ਅਰੇ ਤੁਸੀਂ ਬਲੀਵ ਨਹੀਂ ਕਰਨਾ, ਮੇਰੇ ਸਾਲਾ ਸਾਹਿਬ ਦਾ ਬੇਟਾ ਸਪੈਸ਼ਲ ਕੈਨੇਡਾ ਤੋਂ ਪਤੰਗ ਉਡਾਣ ਹੀ ਆਇਆ।
ਜੀ, ਉਹ ਸਪੈਸ਼ਲ ਲੈ ਕੇ ਗਏ ਸਵੇਰ ਸਾਡੇ
ਦੇਖੋ,
ਸਹੀ ਗੱਲ ਹੈ ਜੀ।
ਕੋਲੋਂ।
ਹਾਂ ਸੀਰੀਅਸਲੀ।
ਆਪਣੇ ਜਿੰਨਾ ਕਰੇਜ਼ ਹੈ ਨਾ, ਉਦੋਂ ਵੱਧ ਕਰੇਜ਼ ਹੁਣ ਬਾਹਰ ਹੋਈ ਜਾਂਦਾ।
ਹਾਂਜੀ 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 ਹਾਂਜੀ।
ਬਾਹਰ ਹੋਈ ਜਾਂਦਾ।
ਸਾਰੇ ਬੱਚੇ ਫੁੱਲ ਇੰਜੋਏ ਕਰਦੇ, ਉਹ ਕਹਿੰਦੇ ਇੰਡੀਆ ਚੱਲੋ, ਇੰਡੀਆ ਦੇ ਫੈਸਟੀਵਲ ਦੇਖੋ।
ਹਾਂ ਬਿਲਕੁਲ।
ਇਹ ਸਾਰੇ ਫੋਰਨ ਵਾਲੇ ਇੰਡੀਆ ਹੀ ਆ ਜਾਣਗੇ ਜੀ, ਦੇਖਦੇ ਜਾਓ।
ਦੇਖੋ ਹੁਣ
ਉਹ ਕਹਿੰਦਾ ਫੁੱਫਾ ਜੀ ਮੈਂ ਸਪੈਸ਼ਲੀ ਬਸੰਤ ਮਨਾਉਣ ਲਈ ਇੱਥੇ ਆਇਆ, ਡੀਜੇ ਵੀਜੇ ਉਹਨਾਂ ਨੇ ਬੁੱਕ ਕਰਾ ਲਿਆ।
ਬਸੰਤ ਮਨਾਉਣ ਲਈ ਪੂਰਾ ਡੀਜੇ ਸਿਸਟਮ ਜੀ, ਡਾਂਸ ਪਾਰਟੀ ਨਾਲ ਇੰਜੋਏ, ਨਾਲ ਗੜਬੇ ਚੱਲਦੇ ਆ, ਨਾਲ ਪਤੰਗ ਫੈਂਸੀ ਸਾਰੇ। ਸਵੇਰੇ ਸ਼ੁਰੂ ਹੋ ਜਾਂਦੇ ਆ, ਰਾਤ ਤੱਕ ਸੱਤ ਵਜੇ ਤੱਕ ਚੱਲੂਗਾ ਜੀ ਫੁੱਲ ਫਾਈਨਲ।
ਸੁਬਾਹ ਪੰਜ ਵਜੇ ਤੋਂ ਲੈ ਕੇ। ਹਾਂਜੀ ਹਾਂਜੀ।
ਦੇਖੋ ਇਹ ਇਹੀ ਇੰਜੋਇਮੈਂਟ ਹੁੰਦਾ, ਕਿਉਂਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ, ਜ਼ਿੰਦਗੀ ਇੱਕ ਵਾਰ ਮਿਲੀ ਹੈ ਤੇ ਇਹਨੂੰ ਭਰਪੂਰ ਇੰਜੋਏ ਕੀਤਾ ਜਾਵੇ।
ਮਿਲਦੀ ਨਹੀਂ ਮਿਲਦੀ।
ਖਾਸ ਕਰਕੇ ਬੇਨਤੀ ਹੈ ਨਾ ਚਾਈਨਾ ਡੋਰ ਵੇਚੀ ਜਾਵੇ ਤੇ ਨਾ ਖਰੀਦੀ ਜਾਵੇ। ਤੇ ਇਹੀ ਹੈ ਵੀ ਹੁਣ ਵੀ ਤੁਸੀਂ ਵੇਖ ਲਓ, ਮੈਨੂੰ ਲੱਗਦਾ ਸਵਾ ਦਸ ਸਾਢੇ ਦਸ ਹੋ ਚੱਲੇ ਨੇ ਤੇ ਤੁਹਾਨੂੰ ਮੈਂ ਦਿਖਾ ਰਿਹਾ ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਪਰ ਆਪਾਂ ਖੜੇ ਆ, ਆਏ ਆ, ਤੁਰ ਰਹੇ ਆ ਤੇ ਪਤੰਗ ਜਿਹੜੇ ਨੇ, ਪਤੰਗ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਤਰ੍ਹਾਂ ਦੇ ਪਤੰਗ ਨੇ, ਅਲੱਗ-ਅਲੱਗ ਤਰੀਕੇ ਦੇ, ਅਲੱਗ-ਅਲੱਗ ਸਾਈਜ਼ ਦੇ ਪਤੰਗ ਨੇ। ਤੇ ਇਸ ਵੇਲੇ ਫਿਰ ਸਭ ਲੋਕ ਜਿਹੜੇ ਨੇ ਪਤੰਗ ਖਰੀਦਣ ਇੱਥੇ ਆਏ। ਤੇ ਫਾਜ਼ਿਲਕਾ ਤੋਂ ਕੀ ਗੱਲ, ਫਾਜ਼ਿਲਕਾ ਪਤੰਗ ਨਹੀਂ ਉੱਡਦੇ?
ਨਹੀਂ, ਉੱਥੇ ਘੱਟ ਉੱਡਦੇ ਆ, ਉੱਡਦੇ ਤੇ ਹੈਗੇ ਆ, ਲੇਕਿਨ ਉੱਥੇ ਇੰਨਾ ਸ਼ੌਂਕ ਨਹੀਂ ਗਾ ਮਤਲਬ।
ਹੂੰ ਹੂੰ ਉੱਥੇ ਫਿਰ ਲੋਹੜੀ ਤੇ ਉੱਡਦੇ ਆ ਜਾਂ ਕਦੋਂ ਉੱਡਦੇ ਆ? ਮੈਂ
ਨਹੀਂ, ਉੱਥੇ ਉੱਡਦੇ ਹੀ ਨਹੀਂ, ਮਤਲਬ ਘੱਟ ਹੀ ਉੱਡਦੇ ਮਤਲਬ ਕਿ।
ਉੱਡਦੇ ਨਹੀਂ
ਹਾਂ ਹਾਂਜੀ ਹਾਂਜੀ, ਮਤਲਬ ਵੈਸੇ ਜਵਾਕ ਥੋੜ੍ਹੇ ਮੋਟੇ ਉਡਾ ਲੈਂਦੇ ਆ, ਵੈਸੇ ਪਤੰਗ ਨਹੀਂ ਨਹੀਂ ਹਾਂਜੀ।
ਬਸ। ਕਿਉਂ ਭਾਜੀ, ਕੀ ਨਾਮ ਤੁਹਾਡਾ?
ਹਾਂਜੀ ਸਰ। ਮੇਰਾ ਹੈਪੀ ਜੀ।
ਹੈਪੀ ਜੀ। ਫਿਰ ਪੂਰੇ ਹੈਪੀ ਹੋ ਬਸੰਤ ਦੀ ਖੁਸ਼ੀ ਚ?
ਹੈਪੀ ਸਰ। ਬਿਲਕੁਲ ਪੂਰੇ ਜੀ, ਪੂਰੇ ਗੁੱਡ ਆ ਜੀ, ਵਧੀਆ ਵਧੀਆ ਗੁੱਡ।
ਆਪ ਪਤੰਗ ਲੈਣੇ ਕਿ ਬੱਚਿਆਂ ਨੂੰ ਦਵਾਉਣਾ ਹੈ?
ਨਹੀਂ, ਬੇਟਾ ਵੀ ਹੈ, ਦੋਨਾਂ ਚੜਾਵਾਂਗੇ ਜੀ।
ਕਿਉਂ ਪੁੱਤ ਹੈ ਨਾ, ਚਰਖੜੀ ਪਹਿਲਾਂ ਕੌਣ ਫੜੂ?
ਹਾਂ,
ਆਜੋ ਪੁੱਤਰ ਜੀ। ਕਿ ਪਹਿਲਾਂ ਪਾਪਾ ਕਹਿਣਗੇ ਤੈਨੂੰ ਨਹੀਂ ਆਉਂਦਾ, ਮੈਂ ਤੈਨੂੰ ਦੱਸਦਾ, ਮੈਨੂੰ ਇੰਨੇ ਸਾਲ ਹੋ ਗਏ ਪਤੰਗ ਉਡਾਉਂਦੇ ਨੂੰ।
ਆ ਜਾ ਆ ਜਾ।
ਐਦਾਂ ਹੁੰਦਾ ਕਿ ਇੱਕ ਬੱਚੇ ਕਹਿੰਦੇ ਨਹੀਂ ਪਾਪਾ ਅੱਜ ਕੱਲ੍ਹ ਹੈ ਨਾ, ਹਾਂ ਅੱਜ ਕੱਲ੍ਹ ਦੇ ਬੱਚੇ ਫਿਰ ਕਹਿੰਦੇ ਉਹ ਨਹੀਂ ਪਾਪਾ ਇਦਾਂ ਨਹੀਂ, ਤੁਹਾਨੂੰ ਨਹੀਂ ਪਤਾ, ਐਦਾਂ ਉਡਾਉਣਾ ਹਨਾ।
ਨਹੀਂ ਨਹੀਂ, ਇਹਨਾਂ ਨੂੰ ਜ਼ਿਆਦਾ ਪਤਾ, ਇਹਨਾਂ ਨੂੰ ਜ਼ਿਆਦਾ ਪਤਾ। ਬਿਲਕੁਲ, ਹਾਂ ਹਾਂ, ਬਿਲ ਬਿਲਕੁਲ ਬਿਲਕੁਲ, ਬੱਚਿਆਂ ਦੀ ਮੰਨਣੀ ਪੈਂਦੀ ਹੈ।
ਸੋ ਅੱਛੀ ਗੱਲ ਹੈ, ਚਾਹੀਦੀ ਵੀ ਹੈ ਸਰ, ਸਾਡੇ ਹੀ ਬੱਚੇ ਨੇ। ਸੋ ਇਸ ਕਰਕੇ ਪੁੱਤਰ ਜੀ ਫਿਰ ਕੀ ਕੀ ਤਿਆਰੀਆਂ ਕੀਤੀਆਂ?
ਬਿਲਕੁਲ, ਹਾਂਜੀ ਸਰ।
ਤਿਆਰੀ ਬਸ ਜੀ, ਪਤੰਗ ਪਤੰਗ ਲੈਣੇ ਆ ਬਸ, ਡੀਜੇ ਵਗੈਰਾ ਸਾਰਾ ਕੁਝ ਬਸ ਕਰੀ ਜਾਂਦੇ ਆ।
ਡੀਜ਼ੇ ਵਗੈਰਾ, ਸਪੀਕਰ ਵਗੈਰਾ ਲਾਏ ਆ।
ਸਾਰਾ ਕੁਝ ਕਰੀ ਜਾਂਦੇ।
ਹਾਂਜੀ, ਡੋਰਾਂ ਡਾਰਾਂ ਲੈ ਲਈਆਂ ਬਾਕੀ।
ਲੈ ਲਈਆਂ ਡੋਰਾਂ?
ਹਾਂਜੀ।
ਚਾਈਨੀਜ਼ ਤਾਂ ਨਹੀਂ ਨਾ ਲਈ?
ਨਾ ਨਾ, ਚਾਈਨਾ ਚਾਈਨਾ ਦੂਜੀ ਜਿਹੜੀ ਸਿੰਪਲ ਕਾਟਨ ਵਾਲੀ ਉਹ ਲਿੱਤੀ ਹੈ ਜੀ।
ਸਿੰਪਲ, ਉਹ ਆਪਾਂ ਪਹਿਲਾਂ ਇਹਨਾਂ ਨੂੰ ਕਿਹਾ ਹੋਇਆ ਵੀ ਚਾਈਨਾ ਵਾਲੀ ਤਾਂ ਬਿਲਕੁਲ ਉਹ ਆਪਾਂ ਰੋਕ ਜਮਾ ਵੀ ਜਿਹੜੀ ਹੈਗੀ ਹੈ ਸਹੀ ਡੋਰ ਆ, ਉਹ ਲਓ।
ਬੋਲੋ, ਸਹੀ ਗੱਲ ਹੈ।
ਜਿਹੜੀ ਕੋਈ ਬਰੇਲੀ ਆ ਜਿਹੜੀ ਹੁੰਦੀ ਹੈ ਚਾਈਨਾ ਤੋਂ ਬਿਨਾਂ, ਜੋ ਵੀ ਅਦਰ ਅਦਰ ਜਿਹੜੀ ਵੀ ਆ ਉਹ ਚੜਾਓ।
ਚਾਈਨਾ ਬਸ। ਤੁਸੀਂ ਮੈਂ ਜਦੋਂ ਛੋਟੇ ਹੁੰਦੇ ਸੀ, ਤੁਹਾਨੂੰ ਪਤਾ ਨਹੀਂ ਤੁਸੀਂ ਕਰਦੇ ਸੀ ਕਿ ਨਹੀਂ, ਆਪ ਡੋਰ ਸੂਤੀ ਜਾਂਦੀ ਹੁੰਦੀ ਸੀ ਹਨਾ, ਢਾਈ ਰੁਪਏ ਦਾ ਐਡਾ ਕੋਈ ਇੱਕ ਰੋਲ ਆਉਂਦਾ ਸੀ, ਫਿਰ ਕੰਚ ਲੈ ਕੇ ਤੇ ਸੁਰੇਸ਼ ਫੇਰ ਕੇ, ਉਹ ਵੇਲਾ ਵੀ ਸੀਗਾ ਹਨਾ,
ਆ ਸੂਤ ਸੀ, ਸੂਤ ਦੇ, ਬਿਲਕੁਲ ਸੂਤ, ਅਸੀਂ ਸੂਤ ਦੇ ਰਹੇ ਅਸੀਂ ਆਪ। ਹਾਂਜੀ ਬਿਲਕੁਲ, ਉਹ ਚ ਕੰਚ ਤੇ ਉਹ ਸੁਰੇਸ਼ ਸੁਰੇਸ਼ ਫੇਰਦੇ ਹੁੰਦੇ ਸੀ ਉਹ। ਅਸੀਂ ਹਾਂ, ਉਹ ਟਾਈਮ ਅਸੀਂ ਬਹੁਤ ਸੂਤੀ ਹੈ, ਬਹੁਤ ਸੂਤੀ ਹੈ ਡੋਰੀ, ਬਹੁਤ ਜ਼ਿਆਦਾ, ਬਹੁਤ ਵਧੀਆ, ਬਹੁਤ ਬਿਲਕੁਲ, ਹਾਂ, ਬਹੁਤ ਵਧੀਆ ਸੀ।
ਉਹ ਵਧੀਆ ਸੀ, ਹੱਥ ਵੀ ਨਹੀਂ ਸੀ ਵੱਢਦੀ ਉਹ। ਇਹਨਾਂ ਬੱਚਿਆਂ ਨੂੰ ਇਹ ਸਿਖਾਉਣਾ ਪੈਣਾ। ਹਾਂਜੀ
ਬਿਲਕੁਲ ਬਿਲਕੁਲ।
ਅਸੀਂ ਸੂਧੇ ਹੁੰਦੇ ਸੀ।
ਤੁਸੀਂ ਵੀ ਸੂਤਦੇ ਸੀ? ਉਹ ਹੁਣ ਕੰਮ ਖਤਮ ਹੋ ਗਿਆ ਨਾ
ਹਾਂਜੀ, ਦੋ ਰੇੜੀ ਲਾ ਕੇ, ਦੋ ਰੇੜੀ ਲਾ ਕੇ ਐਵੇਂ ਕਰਕੇ ਐਵੇਂ ਸੂਧੇ ਹੁੰਦੇ ਸੀ।
ਹੈ? ਹਾਂ, ਯੈਸ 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 ਯੈਸ,
ਨਾ ਕੋਈ ਹੱਥ ਵੱਢਿਆ ਜਾਂਦਾ ਸੀ, ਨਾ ਕੋਈ ਜ਼ਹਿਰ। ਹੁਣ ਜ਼ਹਿਰ ਹੀ ਜ਼ਹਿਰ ਹੈ।
ਬਸ ਆਹੀ ਆਹੀ ਗੱਲ ਹੈ।
ਹਾਂ।
ਤੁਸੀਂ ਇਹ ਦੇਖੋ, ਇਹ 'ਚ ਭਾਈ ਸਾਹਿਬ ਹੁਣੀ ਵੀ ਦੱਸ ਰਹੇ ਨੇ ਵੀ ਇਦਾਂ ਅਸੀਂ ਸੂਤਦੇ ਹੁੰਦੇ ਸੀ, ਹੁਣ ਤਾਂ ਜ਼ਹਿਰ ਹੀ ਜ਼ਹਿਰ ਹੈ, ਵਾਕਈ ਜ਼ਹਿਰ ਹੀ ਜ਼ਹਿਰ ਹੈ। ਬਾਹਰ ਵੀ ਆਪਾਂ ਦਿਖਾਈਏ ਆਪਾਂ ਵੀ ਯਾਰ ਹਾਂਜੀ ਹਾਂਜੀ ਹਾਂ,
ਡੋਰ ਤੇ ਨਹੀਂ ਉਡਾਉਣਾ ਜੀ। ਸਾਰਿਆਂ ਨੂੰ ਇੱਕ ਇਹੀ ਮੈਸੇਜ ਹੈ ਵੀ ਚਾਈਨਾ ਡੋਰ ਤੇ ਨਹੀਂ ਉਡਾਉਣਾ ਆਪਾਂ।
ਫਿਰ ਕੈਮਰੇ 'ਚ ਬੋਲਣਾ ਬੇਟਾ।
ਚਾਈਨਾ ਡੋਰ ਤੇ ਨਹੀਂ ਉਡਾਉਣਾ ਆਪਾਂ। ਚਾਈਨਾ ਡੋਰ ਤੇ ਉਡਾਉਣ ਨਾਲ ਕੀ ਹੈ, ਪੰਛੀ ਮਰਦੇ ਆ, ਪਲੱਸ ਬੰਦਿਆਂ ਦੇ ਉਹ ਹੁੰਦਾ ਆਪਣਾ ਖਰਾਬ ਹੁੰਦੇ ਅੰਗ ਸਾਰੇ। ਹੁਣ ਦੇਖੋ, ਕੱਲ੍ਹ ਮੇਰੇ ਚਾਈਨਾ ਡੋਰ ਅੜਕੀ ਤੇ ਦੇਖੋ ਕੀ ਹੋਇਆ ਪਿਆ ਹੱਥ ਤੇ। ਚੈ ਕਿਸੇ ਦੀ ਡੋਰ ਸੀ ਤੇ ਜਾਂਦੇ ਵੇ ਬਿਲਕੁਲ ਸਲੋ ਸੀ ਤੇ ਡੋਰ ਅੜਕਣ ਨਾਲ ਕੀ ਹੋ ਗਿਆ।
ਕਿਸੇ ਦੀ ਡੋਰ ਸੀ ਤੁਹਾਡੇ ਹੱਥ ਤੇ,
ਚਾਈਨਾ ਡੋਰ ਤੇ ਉਡਾਉਣ ਦਾ ਕੋਈ ਫਾਇਦਾ ਨਹੀਂ, ਸਿੰਪਲ ਡੋਰ ਤੇ ਉਡਾਓ, ਮਜ਼ਾ ਵੀ ਆਊਗਾ ਉਡਾਉਣ ਦਾ। ਮਾਰਕੀਟ ਬਸ ਇੱਕ ਇਹ ਹੈ ਵੀ ਇਹਨਾਂ ਦਾ ਰੇਟ ਥੋੜ੍ਹਾ ਘਟਾਇਆ ਜਾਵੇ, ਰੇਟ ਬਹੁਤ ਜ਼ਿਆਦਾ ਡੋਰਾਂ ਦਾ। ਜਿਹੜੇ ਆਮ ਲੋਕ ਉਹ ਬਾਹਰ ਹੋ ਰਹੇ ਤਾਂ ਉਹਦੇ ਕਰਕੇ ਉਹ ਡੋਰ ਜਿਹੜੀ ਹੈ ਚਾਈਨਾ ਦੇ ਮਜਬੂਰ ਹੋ ਰਹੇ ਲੈਣ ਤੋਂ।
ਪਰ ਮਜਬੂਰੀ, ਉਹ ਮਜਬੂਰੀ ਕੀ ਕਰੇਗੀ ਜਿਹੜਾ ਕਿਸੇ ਦਾ ਗਲਾ ਵੱਢ ਦੇ। ਮਹਿੰਗੀ ਲੈ ਲਓ, ਆਪਣੀ ਇੰਡੀਅਨ ਲੈ ਲਓ, ਚਾਈਨੀਜ਼ ਨਾ ਲਓ। ਤੁਹਾਡੇ ਸ਼ਹਿਰ ਦੇ ਵਿੱਚ ਪਤੰਗ ਜਿਹੜੇ ਨੇ ਵਿਕ ਰਹੇ ਨੇ ਇਸ ਟਾਈਮ, ਤਾਂ ਮੈਂ ਉਹਨਾਂ ਨੂੰ ਕੋਸ਼ਿਸ਼ ਕਰ ਰਿਹਾ ਵੀ ਤੁਹਾਨੂੰ ਦਿਖਾਵਾਂ ਵੀ ਪਤੰਗ ਰਾਤ ਦੇ ਸਵਾ ਦਸ ਵਜੇ ਵੀ ਪੂਰੇ ਬਾਜ਼ਾਰ ਜਿਹੜਾ ਤੁਸੀਂ ਵੇਖ ਲਓ, ਪੂਰਾ ਰਸ਼ ਸਾਰੇ ਬਾਜ਼ਾਰ ਦੇ ਵਿੱਚ। ਹਾਲੇ ਤਾਂ ਨਵੇਂ ਜਿਹੜੇ ਨੇ ਪਤੰਗ ਜਿਹੜੇ ਨੇ ਆਏ ਨੇ, ਉਹਨਾਂ ਨੂੰ ਮੇਰਾ ਖਿਆਲ ਖੋਲਿਆ ਜਾ ਰਿਹਾ। ਆ ਚਲੋ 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 ਚਲੋ, ਹਾਂਜੀ ਹਾਂਜੀ, ਸੋ ਠੀਕ ਹੋ ਜੀ, ਚਲੋ ਵਧੀਆ ਗੱਲ ਹੈ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂ ਬਿਲਕੁਲ ਬਿਲਕੁਲ, ਲੈ ਆਪਾਂ ਪਤੰਗ ਹੀ ਤਾਂ ਦਿਖਾਣੇ ਨੇ, ਹੋਰ ਆਪਾਂ ਦਿਖਾਣਾ ਕੀ ਹੈ। ਓ ਮਾਈ ਗॉड, ਆਹ ਦੇਖਿਓ ਪਤੰਗ। ਅੱਛਾ ਹੁਣ ਇਹ ਦੋ ਤਿੰਨ ਦੋ ਤਿੰਨ ਮੁੰਡੇ ਹੁਣ ਇਹ ਥੋੜਾ ਮਸਤੀ ਕਰਨ ਦੇ ਮੂਡ 'ਚ ਹੈ ਤੇ ਇਹਨਾਂ ਦੀ ਮਸਤੀ ਵੀ ਦਿਖਾ ਦਈਏ। ਹੱਥ ਦੇ ਵਿੱਚ ਕੋਲਡ ਡਰਿੰਕ ਫੜਿਆ ਤੇ ਇਹਨਾਂ ਨੇ ਮਸਤੀ ਕਰਨੀ ਹੈ। ਪਹਿਲਾਂ ਮੁੰਡੇ ਵੱਲ ਕਰੋ ਇੱਧਰ, ਜਿਹੜਾ ਕਹਿੰਦਾ ਵੀ ਮੇਰੇ ਵੱਲ ਕਰੋ। ਹਾਂ ਆਹ ਪਤੰਗ ਦੇਖੋ, ਆਹ ਦੇਖੋ ਪਤੰਗ। ਸੱਤ ਨਹੀਂ ਬੇਟਾ, ਛੇ ਫੁੱਟ ਹੋਣਾ,
ਨਹੀਂ ਨਹੀਂ, ਇਹ ਬੋਣਿਆਂ ਬੰਦੇ ਵਾਸਤੇ ਹੈ ਨਹੀਂ ਗਈ।
ਛੇ ਫੁੱਟ ਹੈ ਬੇਟਾ, ਇਹ ਛੇ ਫੁੱਟ ਹੈ ਇਹੀ। ਅੱਛਾ ਇਹ ਇਹਨਾਂ ਇਹਨਾਂ ਦੀ ਮਸਤੀ ਦੇਖੀ, ਇਹੀ ਉਮਰ ਆ ਮਸਤੀ ਦੀ, ਇਹ ਮਸਤੀ ਕਰ ਰਹੇ ਆ।
ਪੰਜ ਪੰਜ ਦੋ ਹੈ।
ਚਲੋ ਕੋਈ ਨਹੀਂ ਬੇਟਾ। ਸੋ ਇਹ ਇਧਰ ਤੁਹਾਨੂੰ ਮੈਂ ਦਿਖਾਵਾਂ, ਪਤੰਗ ਬਥੇਰੇ ਨੇ ਇਧਰ ਸਾਰੇ ਕਿਤੇ। ਇਹ ਪੰਜ ਛੇ ਫੁੱਟ ਦਾ ਪਤੰਗ ਹੈ, ਇਧਰ ਅਲੱਗ-ਅਲੱਗ ਤਰੀਕੇ ਦੇ ਪਤੰਗ। ਸੋ ਅੱਛੀ ਗੱਲ ਹੈ ਸ਼ਾਪਿੰਗ। ਲੋਕ ਜਿਹੜੇ ਨੇ ਛੋਟੇ ਛੋਟੇ ਆ, ਛੋਟੇ ਵੀ ਹੈਗੇ ਯਾਰ, ਵੱਡੇ ਪਤੰਗ ਦੇਖ ਦੇਖ ਕੇ ਥੱਕ ਨਾ ਜਾਇਓ, ਆ ਛੋਟੇ ਛੋਟੇ ਪਤੰਗ ਵੀ ਹੈਗੇ ਆ। ਆ ਇਧਰ ਦੇਖੋ ਮੇਰੇ ਸਿਰ ਦੇ ਉੱਪਰ, ਆ ਦੇਖੋ ਛੋਟੇ ਛੋਟੇ ਪਤੰਗ ਮਾਰਕੀਟ ਦੇ ਵਿੱਚ ਹੈਗਾ। ਆ ਦੇਖੋ, ਇਹ ਬੱਚਿਆਂ ਦੇ ਲਈ ਹੈ ਸਪੈਸ਼ਲ। ਹੋਰ ਨੇੜੇ ਕਰਕੇ ਦਿਖਾਓ।
ਇਸ ਤੋਂ ਛੋਟੇ ਦਿਖਾ ਦੇ,
ਇਦੋਂ ਵੀ ਛੋਟੇ ਹੈਗੇ ਆ
ਅੱਗੇ ਹੈਗੇ ਜੀ।
ਇਸ ਤੋਂ ਅੱਗੇ। ਅੱਛਾ, ਓ ਮਾਈ ਗॉड, ਆ ਦੇਖੋ ਯਾਰ, ਇਸ ਤੋਂ ਵੀ ਛੋਟੇ ਪਤੰਗ ਨੇ, ਦੇਖਿਓ। ਆ ਦੇਖੋ, ਇਹਨੂੰ ਕਲੋਜ਼ ਕਰਕੇ ਦਿਖਾਓ ਕਿੰਨੇ ਛੋਟੇ ਪਤੰਗ ਨੇ। ਭਾਜੀ ਇਹ ਵੀ ਉੱਡਦੇ ਨੇ ਕਿ ਵੈਸੇ ਹੀ ਸ਼ੋਅ ਪੀਸ ਹੀ ਹੈ? ਹੈ ਭਾਜੀ?
ਇਹ ਸ਼ੋਅ ਪੀਸ ਹੈ ਜੀ, ਬੱਚੇ ਗੈਸੀ ਗੁਬਾਰੇ ਨਾਲ ਬੰਨ ਕੇ ਉਡਾਉਂਦੇ ਆ।
ਜਾਂ ਡੈਕੋਰੇਸ਼ਨ ਵਾਸਤੇ ਕੰਮ ਆਉਂਦੇ ਆ।
ਤੇ ਮੈਂ ਉਹੀ ਦੇਖ ਰਿਹਾ ਸੀ, ਮੈਂ ਕਿਹਾ ਆਹ ਦੇਖ,
ਇੱਕ ਇੱਕ ਇਹ ਛੋਟੀ ਚਰਖੀ ਹੈ ਜੀ।
ਓ ਮਾਈ ਗॉड। ਪਹਿਲਾਂ ਪਤੰਗ ਦੇਖੋ ਤੁਸੀਂ ਕਿੱਡੇ ਛੋਟੇ ਨੇ। ਆ ਭਾਜੀ ਹੁਣੀ ਚਰਖੜੀ ਦਿਖਾ ਰਹੇ ਆ ਬਿਲਕੁਲ। ਇਹਦੇ ਚ ਡੋਰ ਹੈਗੀ ਕਿ ਵਾਕਈ?
ਇਹ ਰਾਧਾ ਕ੍ਰਿਸ਼ਨ ਕਾਨਾ ਜੀ ਵਾਸਤੇ ਹੈ ਜੀ, ਜੋੜਾ ਸੈੱਟ ਹੈ ਜੀ
ਅੱਛਾ, ਓਕੇ। ਹਾਂ, ਮੈਂ ਵੀ ਹਰ ਕਾਨਾ ਜੀ ਵਾਸਤੇ।
ਛੋਟੇ ਕਾਨਾ ਜੀ ਵਾਸਤੇ। ਉਹ ਲੋਕ ਬਹੁਤ ਲੈ ਕੇ ਜਾਂਦੇ ਆ,
ਗੁੱਡ ਗੁੱਡ ਗੁੱਡ, ਕੀ ਬਾਤ ਹੈ।
ਮੰਦਿਰ ਵਾਸਤੇ ਬੇਸਿਕਲੀ ਮੰਦਿਰ 'ਚ ਰੱਖਦੇ ਆ।
ਅੱਛਾ, ਇਹ ਮੰਦਿਰ ਚ ਰੱਖਦੇ ਆ?
ਮੰਦਿਰ 'ਚ
ਮੰਦਿਰ 'ਚ ਪੂਜਾ ਕਰਦੇ ਆ ਜੀ।
ਅੱਛਾ, ਬਸੰਤ ਵਾਲੇ ਦਿਨ ਹੀ ਫਿਰ ਫਿਰ ਉਹ ਕਾਨਾ ਜੀ ਵਾਸਤੇ ਛੋਟੇ ਛੋਟੇ ਪਤੰਗ ਇਦੋਂ ਵੀ ਛੋਟੇ ਹੋਣਗੇ ਉਹਦੇ
ਬਸੰਤ ਵਾਲੇ ਦਿਨ
ਇਹੀ ਛੋਟੇ ਹੈ।
ਨਾਲੋਂ ਇਹੀ?
ਹਾਂਜੀ,
ਲੱਡੂ ਗੋਪਾਲ ਵਾਸਤੇ, ਲੱਡੂ ਗੋਪਾਲ ਵਾਸਤੇ।
ਹਾਂ ਹਾਂ, ਲੱਡੂ ਗੋਪਾਲ ਜੀ ਵਾਸਤੇ। ਓਕੇ, ਕੀ ਬਾਤ, ਕੀ ਬਾਤ, ਕੀ ਬਾਤ।
ਕਾਫੀ ਲੋਗੇ ਜੀ?
Thank you brother, ਤੁਸੀਂ ਪਲੀਜ਼ ਲਓ, ਤੁਸੀਂ ਸਗੋਂ ਥੱਕੇ ਹੋਵੋਗੇ ਸਵੇਰ ਦੇ। ਸੋ ਇਹੀ ਸੀਜ਼ਨ ਹੈ। ਚਲੋ ਦੇਖੀਏ ਆਪਾਂ, ਤੁਹਾਨੂੰ ਮੈਂ ਹੋਰ ਦਿਖਾਵਾਂ। ਚਲੋ ਜੀ, ਹੋਰ ਪਾਸੇ ਵੀ ਆਪਾਂ ਚੱਲੀਏ, ਦਿਖਾਈਏ ਤੁਹਾਨੂੰ। ਇਸ ਟਾਈਮ ਪੂਰਾ ਬਾਜ਼ਾਰ ਗਰਮ ਹੈ ਬਸੰਤ ਤੇ।
ਹਾਂਜੀ ਭਾਜੀ, ਅਸੀਂ ਵੀ ਕਹਿ ਸਕਦੇ ਹਾਂ ਕੁਛ।
ਹਾਂਜੀ ਮਹਾਰਾਜ, ਲਾਈਵ ਚੱਲਦਾ ਪਿਆ, ਤੁਸੀਂ ਤਾਂ ਕਹਿਣਾ।
ਅੱਛਾ, ਆਪਾਂ ਹੁਣ ਆਏ ਆ ਪਤੰਗ ਲੈਣ।
ਕੀ ਕਹਿਣਾ ਦੱਸੋ? ਕਿੱਥੋਂ ਆਏ ਹੋ?
ਆਪਣਾ ਪ੍ਰਤਾਪ ਨਗਰ ਤੋਂ।
ਇੱਥੇ ਆਏ ਹੋ ਪ੍ਰਤਾਪ ਨਗਰ ਤੋਂ?
ਹਾਂਜੀ ਹਾਂਜੀ।
ਤੇ ਠੰਡ ਨਹੀਂ ਲੱਗਦੀ?
ਠੰਡ ਹੈ ਹੀ ਨਹੀਂ।
ਕੀ ਗੱਲ, ਪੈਸੇ ਦੀ ਗਰਮੀ ਹੈ ਕਿ ਕਾਹਦੀ ਗਰਮੀ ਹੈ?
ਪੈਸੇ ਪੂਸੇ ਤਾਂ ਨਹੀਂ ਹੈ।
ਹੂੰ
ਗਰਮੀ ਹੈ ਹੀ ਨਹੀਂ, ਠੰਡ ਵੀ ਨਹੀਂ ਹੈ।
ਅੱਛਾ, ਮੈਂ ਕਈ ਕਈ ਵਾਰੀ ਹੁੰਦਾ ਨਾ, ਨੋਟਾਂ ਦੀ ਗਰਮੀ ਹੁੰਦੀ ਹੈ ਬੰਦੇ ਨੂੰ ਵੀ ਉਹ ਯਾਰ ਪੈਸਾ ਬਹੁਤ ਹੈ।
ਲੋਕਾਂ ਨੂੰ ਠੰਡ ਲੱਗੀ ਜਾ ਰਹੀ ਹੈ। ਨਾ ਨਾ, ਨੋਟਾ ਨੋਟਾ ਦਾ ਨਹੀਂ ਜੀ।
ਖਰੀਦ ਲਏ ਪਤੰਗ?
ਪਰੰਤ ਪਤੰਗ ਤਾਂ ਖਰੀਦਣੇ ਆ ਜੀ, ਦੇਖੀ ਜਾ ਰਿਹਾ ਮੈਂ ਮਾਹੌਲ ਕਿਵੇਂ ਹੈ।
ਚਲੋ ਪਹਿਲਾਂ ਦੇਖੋ ਮਾਹੌਲ ਦੇਖੋ, ਫਿਰ ਖਰੀਦੋ, ਫਿਰ ਆਪਾਂ ਗੱਲ ਕਰਦੇ ਹਾਂ। ਠੀਕ ਹੈ,
ਐਤਕੀ ਦੇਖਦੇ ਆ ਬਸੰਤ ਕਿਵੇਂ ਵਧੀਆ ਬਣਦੀ।
ਕਰੋ ਕੋਸ਼ਿਸ਼।
ਹਾਂ ਹਾਂ।
ਲਓ ਜੀ, ਇਹ ਸਾਰੇ ਜਣੇ ਕੋਸ਼ਿਸ਼ਾਂ ਕਰ ਰਹੇ ਨੇ ਬਸੰਤ ਦੀਆਂ। ਹੁਣ ਪਤੰਗ ਖਰੀਦਣ ਆਏ ਕਿ ਦਵਾਣ ਆਏ ਕਿਸੇ ਨੂੰ?
ਨਹੀਂ, ਲੈਣੀ ਆਏ ਆਪਾਂ।
ਲੈਣਾ ਹੈ?
ਹਾਂਜੀ।
ਸਾਰੇ ਸਤਿ ਸ੍ਰੀ ਅਕਾਲ ਜੀ। ਰਿਵਿਊ ਦੇ, ਉਹ ਰਿਵਿਊ ਦੇ, ਦੇ ਉਹ ਦੇ ਦੇ ਰਿਵਿਊ
ਰੇ ਰਿਵਿਊ ਦੇ ਬਈ ਯਾਰ।
ਕੋਈ ਨਹੀਂ, ਮੁੰਡੇ ਨੇ ਮਸਤੀ ਕਰਨ ਦਿਓ ਯਾਰ, ਇਹੀ ਉਮਰ ਹੈ, ਇਹ
ਹੁਣ। ਉਹ ਮਸਤੀ ਕਰ ਲੈਣ, ਮਸਤੀ ਵਾਸਤੇ ਹੀ ਹੈ,
ਸਹੀ ਗੱਲ
ਇਹੀ ਮਸਤੀ।
ਮਸਤੀ ਹੈ, ਸਹੀ ਹੈ।
ਹੈ, ਆਈ ਕੁਝ ਦਿਖਾਓ।
ਜੇ ਆਪਾਂ ਮਸਤੀ ਨਾ ਕੀਤੀ ਫਿਰ
ਪਤੰਗ ਬਹੁਤ ਮਹਿੰਗੇ ਆ ਇਸ ਟਾਈਮ।
ਆ ਆਪਣੇ ਪਤੰਗ ਬਹੁਤ ਮਹਿੰਗੇ ਹੀ ਇਸ ਟਾਈਮ।
ਪਤੰਗ ਵਾਲੀ ਸਵਾਰਾ ਗਲਾ ਰੱਖੇ ਇਹਨਾਂ ਨੇ ਜੀ।
ਇਹਨਾਂ ਨੇ ਪੂਰੀ ਅੱਗ ਠਾ ਰੱਖੀ। ਪਤੰਗ ਸਸਤੇ ਤੋਂ ਸਸਤੇ ਦਿੱਤੇ ਜਾਣ ਤਾਂ ਜੋ ਆਮ ਜਨਤਾ ਪਤੰਗ ਉਡਾਣ।
ਹਾਂ, ਸਰਕਾਰ ਸਰਕਾਰ ਨੂੰ ਕਰੋ ਹੁਣ ਵੀ ਪਤੰਗ ਸਾਨੂੰ
ਹਾਂ,
ਇਹ ਨਕਲੀ ਸਰਕਾਰ ਨੂੰ ਬੇਨਤੀ ਹੈ।
ਸਸਤੇ ਦਿਓ।
ਇਹਨਾਂ ਨੂੰ ਇਹਨਾਂ ਨੂੰ ਕਰੀਮਾਂ ਦਿੱਤੀਆਂ ਜਾਣ, ਨੇ ਸਿਰ ਦੇ ਵਾਲ ਆ ਜਾਣ ਕੁਝ ਮਾੜੇ ਮੋਟੇ।
ਇਹਨਾਂ ਨੂੰ ਰੱਬ ਗੋਰਾ।
ਗੋਡ ਬਲੈਸ you ਪੁੱਤਰ, ਗੋਡ ਬਲੈਸ you. Waheguru ਇਸ ਤਰੀਕੇ ਨਾਲ ਤੁਹਾਨੂੰ ਹੱਸਦਾ ਖੇਡਦਾ ਰੱਖੇ। ਸੋ ਪਤੰਗ, ਅੱਛਾ ਉਹ ਨਹੀਂ, ਉਹ ਪਤੰਗ ਨਹੀਂ ਲੈਣ ਆਏ, ਕਿਸੇ ਨੂੰ ਨਹੀਂ ਪੁੱਛਣਾ, ਤੁਸੀਂ ਖਾਣ ਪੀਣ ਆਏ ਹੋ, ਖਾ ਪੀ ਲਓ, ਇੰਜੋਏ ਕਰ ਲਓ। ਜਿਹੜੇ
ਬਸੰਤ ਦੀਆਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਨਜ਼ਾਰੇ ਲਓ ਪਤੰਗ ਨਾਲ, ਚਾਈਨਾ ਡੋਰ ਦੀ ਵਰਤੋਂ ਨਾ ਕਰੋ।
ਬਸ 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 ਬਸ, ਚਾਈਨਾ ਡੋਰ ਦੀ ਵਰਤੋਂ ਨਾ ਕਰੋ ਤੁਸੀਂ।
ਇਹ ਤੁਸੀਂ ਹੁਣ ਜਿਹੜੇ ਸਲੂਟ ਮਾਰਦੇ ਜਾਂਦੇ ਹੋ, ਇਹ ਪਤੰਗ ਲੈਣ ਚੱਲੇ ਹੋ ਕਿ ਪਤੰਗ ਲੈ ਕੇ ਆਏ ਹੋ?
ਪਤੰਗ ਲੈਣ ਚੱਲੇ ਆ ਜੀ।
ਇਸ ਵੇਲੇ ਯਾਰ ਸਾਢੇ ਦਸ ਵਜੇ
ਉਹ ਨਹੀਂ, ਦੁਕਾਨਾਂ ਖੁੱਲੀਆਂ, ਦੇਖੋ
ਤੇ ਅੰਕਲ ਦੁਕਾਨਾਂ ਵੀ ਤਾਂ ਖੁੱਲੀਆਂ ਹੀ ਐ ਇਸ ਟਾਈਮ,
ਹੈ?
ਦੁਕਾਨਾਂ ਖੁੱਲੀਆਂ,
ਦੁਕਾਨਾਂ ਵੀ ਤਾਂ ਇਸ ਟਾਈਮ ਖੁੱਲੀਆਂ।
ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਆਏ ਹੋ?
ਫ੍ਰੀ ਹੋ ਕੇ ਆਏ।
ਇਹੀ ਗੱਲ ਹੈ ਬਸ। ਕੰਮ ਬਹੁਤ ਵਧੀਆ ਬੇਟਾ, ਬਹੁਤ ਵਧੀਆ।
ਧੰਨਵਾਦ ਅੰਕਲ।
ਅਰੇ ਤੁਹਾਡਾ ਬੱਚੇ, ਇਹ ਦੇਖੋ ਤੁਸੀਂ, ਇਹ ਮਸਤੀ ਚੱਲ ਰਹੀ ਹੈ। ਠੀਕ ਹੋ ਜੀ?
ਠੀਕ ਹੈ ਮਹਾਰਾਜ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਮਿਤ ਹੈ ਜੀ।
ਇੱਧਰ ਚਾਨਣ ਚਾਹੋ ਤੁਸੀਂ ਥੋੜਾ ਜਿਹਾ, ਕਿਉਂ ਆਪਣਾ ਦੋਨਾਂ ਦਾ ਰੰਗ ਥੋੜਾ ਸੁੱਖ ਨਾਲ ਜ਼ਿਆਦਾ ਹੀ ਸਾਫ਼ ਹੈ ਨਾ।
ਹਾਂਜੀ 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 ਹਾਂਜੀ।
ਤੇ ਇੱਕ ਤੁਹਾਡਾ ਇਹ ਕਿ ਕਿਵੇਂ ਕਿ ਲੈਣ ਆਏ ਹੋ?
ਨਹੀਂ ਨਹੀਂ, ਅਸੀਂ ਤਾਂ ਜੀ ਪਤੰਗ ਲੈਣ ਆਏ ਹਾਂ।
ਲੈਣ ਆਏ ਹੋ?
ਹਾਂਜੀ, ਲੈਣੀ ਹੈ ਜੀ।
ਲੈ ਲੈ ਕੇ ਲੈਣੇ ਵਾਲੇ? ਫਿਰ ਦੇਖੋ ਇਹਨਾਂ ਕੋਲੋਂ ਸਗੋਂ ਦਿਖਾਓ ਜੀ ਇਹਨਾਂ ਨੂੰ ਪਤੰਗ ਦਿਖਾਓ, ਕਿਹੜੇ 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 ਨੇ ਤੁਹਾਡੇ ਕੋਲ ਪਤੰਗ। ਆਹ ਦੇਖੋ ਕਿੰਨੇ ਪਿਆਰੇ ਪਿਆਰੇ ਪਤੰਗ ਨੇ ਇਹਨਾਂ ਕੋਲ। ਠੀਕ ਹੈ ਬੇਟਾ, ਆਹ ਦੇਖੋ।
ਉਹ ਨਹੀਂ, ਰੰਗ ਉਰੇ ਕਿਹੜਾ ਹੋਲੀ ਹੈ, ਰੰਗ ਪਾਵਾਂਗੇ ਆਪਾਂ, ਹੈ ਨਾ?
ਕੋਈ ਗੱਲ ਨਹੀਂ ਬੱਚੇ, ਮਜ਼ਾਕ ਮਜ਼ਾਕ, ਉਹਨਾਂ ਨੇ ਮਜ਼ਾਕ ਕਰਨਾ, ਇਹੀ ਇੰਜੋਏ ਦਾ ਵੇਲਾ।
ਕਿਹੋ ਜਿਹੀ ਗੱਲ ਕਰਦੇ ਆ।
ਆਹ ਦੇਖੋ ਕਿੰਨੇ ਪਿਆਰੇ ਪਿਆਰੇ ਪਤੰਗ ਨੇ ਇਹਨਾਂ ਕੋਲ ਆ ਸਾਰੇ। ਅੱਛਾ, ਇਹ ਵੈਸੇ ਮੈਨੂੰ ਥੋੜਾ ਦੱਸੋ, ਕਿਉਂਕਿ ਹੁਣ ਤਾਂ ਪਤਾ ਨਹੀਂ ਪਤੰਗ ਵੈਸੇ ਹੁਣ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਨੇ?
ਪਤੰਗ ਜੀ ਸਟਾਰਟਿੰਗ ਤੁਸੀਂ ਐਂ ਦੇਖ ਲਓ ਵੀ ਸੌ ਪਤੰਗ ਸੱਤ ਰੁਪਏ ਹੈਗਾ ਜੀ, ਸੱਤ ਸੌ ਰੁਪਏ ਸੈਂਕੜਾ ਹੈਗਾ। ਸੱਤ ਸੌ ਰੁਪਏ ਤੋਂ ਲੈ ਕੇ ਤੇ ਚਾਰ ਹਜ਼ਾਰ ਰੁਪਏ ਤੱਕ ਹੈਗਾ ਸੈਂਕੜਾ।
ਅੱਛਾ, ਚਾਰ ਹਜ਼ਾਰ ਰੁਪਏ ਸੈਂਕੜਾ ਤੱਕ।
ਹਾਂਜੀ ਹਾਂਜੀ, ਹੈਗਾ ਜੀ, ਹੈਗਾ ਹੈਗਾ।
ਕੀ ਬਾਤ ਹੈ, ਕੀ ਬਾਤ ਹੈ, ਗੁੱਡ।
ਰਾਮਪੁਰ ਦਾ ਪਤੰਗ ਆ, ਬਰੇਲੀ ਦਾ ਪਤੰਗ ਆ।
ਤੇ ਪਤ ਜਿਹੜੀ ਡੋਰ ਹੈ ਉਹਦੇ ਬਾਰੇ,
ਡੋਰ ਜੀ ਬਾਰਾਂ ਤਾਰ ਤੋਂ ਸ਼ੁਰੂ ਹੋ ਕੇ ਸੋਲਾਂ ਤਾਰ ਹੈਗੀ ਹੈ ਜੀ, ਟੂਰਨਾਮੈਂਟ ਵਾਲੀ ਹੈਗੀ ਹੈ, ਕਈ ਤਰ੍ਹਾਂ ਦੀ ਹੈਗੀ।
ਤਾਰਾਂ ਦਾ ਕੀ ਫਰਕ ਹੁੰਦਾ?
ਬਸ ਇਹ ਮੋਟ ਮੋਟਾਈ ਦਾ ਹੁੰਦਾ ਜੀ, ਜਿਵੇਂ ਬਰੀਕ ਡੋਰ ਆ ਜਾਂਦੀ ਹੈ ਪੰਜ ਨੰਬਰ, ਬਾਰਾਂ ਨੰਬਰ, ਸੋਲਾਂ ਨੰਬਰ, ਇਹ ਮੋਟੀ ਆ ਜਾਂਦੀ ਹੈ ਜੀ।
ਹੂੰ ਓਕੇ, ਇਹਨਾਂ ਦੇ ਰੇਟ 'ਚ ਵੀ ਫਰਕ ਹੋਏਗਾ, ਉਹ ਕਿੰਨਾ ਕੁ ਹੁੰਦਾ?
ਰੇਟ 'ਚ ਵੀ ਫਰਕ ਹੋਊਗਾ ਜੀ। ਰੇਟ ਤੁਸੀਂ ਐਂ ਦੇਖੋ ਡਿਫਰੈਂਸ ਦੋ ਸੌ ਰੁਪਏ ਚਰਖੀ ਦੇ ਫਰਕ ਹੁੰਦਾ, ਤਿੰਨ ਰੀਲ ਦੀ ਚਰਖੀ ਦਾ ਜੀ।
ਓਕੇ, ਚਲੋ ਇਹ ਵੀ ਪਤਾ ਲੱਗਿਆ ਅੱਜ ਵੀ ਇਸ ਤਰੀਕੇ ਦਾ ਵੀ ਫਰਕ ਜਿਹੜਾ ਬਾਰਾਂ ਤੇਰੀ
ਹਾਂਜੀ।
ਪਰ ਐਤਕੀ ਤੇਜ਼ੀ ਬਹੁਤ ਹੈ, ਤੇਜ਼ ਬਹੁਤ ਹੈ ਇਸ ਵਾਰ ਦੋਨੇ
ਹੈ ਕਿ ਡੋਰ ਜਾਂ ਪਤੰਗ
ਪਤੰਗ ਪਤੰਗ ਜੀ,
ਚੀਜ਼ਾਂ।
ਕਾਰਨ
ਪਤੰਗ ਜ਼ਿਆਦਾ ਤੇਜ਼ ਹੈ।
ਕਾਰਨ ਵੀ ਮੰਨ ਕੇ ਚੱਲੋ, ਜਿਵੇਂ ਰੈਗੂਲਰ ਚਾਰ ਦਿਨ ਬਸੰਤ ਬਣਨੀ ਆ, ਫਰਾਈਡੇ ਹੋ ਗਿਆ, ਸੈਟਰਡੇ ਹੋ ਗਿਆ, ਸੰਡੇ ਹੋ ਗਿਆ, ਉਸ ਤੋਂ ਬਾਅਦ ਛੱਬੀ ਜਨਵਰੀ ਦੀ ਛੁੱਟੀ ਆ ਗਈ। ਉਹਦਾ ਕਾਰਨ ਆ ਵੀ ਮਹਿੰਗਾਈ ਵੀ ਮਹਿੰਗਾਈ ਵੀ ਆਪਣੇ ਵਰਗੀ ਕਰਾਉਂਦੇ ਜਿਨ੍ਹਾਂ ਨੂੰ ਸ਼ੌਂਕ ਹੁੰਦਾ।
ਚਾਰ ਦਿਨ ਬੰਨੀ ਹੈ, ਫਰਾਈਡੇ, ਸੈਟਰਡੇ, ਸੰਡੇ, ਮੰਡੇ।
ਹੈ। ਹੂੰ
ਫਰਾਈਡੇ, ਸੈਟਰਡੇ, ਸੰਡੇ ਤੇ ਮੰਡੇ ਛੁੱਟੀ ਹੈ ਰੈਗੂਲਰ, ਤਾਂ
ਛੱਬੀ ਜਨਵਰੀ।
ਛੁੱਟੀ ਬਿਲਕੁਲ, ਤਾਈਓ ਇਹ ਵੀ ਹੋ ਸਕਦਾ ਅਗਲਾ ਕਹਿੰਦਾ ਯਾਰ ਵੀ ਚਾਰ ਦਿਨ ਛੁੱਟੀ ਹੈ, ਉਹ ਬਸੰਤ ਮੰਨੀ ਹੈ।
ਕਰਕੇ ਚਾਰ ਦਿਨ ਬਸੰਤ ਬੰਨੀ ਹੈ।
ਤੇ ਆਪਾਂ ਜਿਹੜਾ ਇਹ ਤੁਸੀਂ ਇਹ ਵੇਖੋ, ਤੁਹਾਨੂੰ ਮੈਂ ਹੋਰ ਪਾਸੇ ਵੀ ਦਿਖਾਵਾਂ ਪਤੰਗ ਇਸ ਟਾਈਮ ਵੀ ਪੂਰੇ ਜਿਹੜੇ ਨੇ ਮੁੰਡੇ ਮਸਤੀ ਦੇ ਮੂਡ 'ਚ ਕਈ, ਕਿਉਂਕਿ ਖਰੀਦਣ ਦੇ ਲਈ ਆਏ ਨੇ ਤੇ ਮਸਤੀਆਂ ਕਰਨੀਆਂ ਬਣਦੀਆਂ ਵੀ ਇਹੀ ਉਮਰ ਹੈ ਵੀ ਅਸੀਂ ਹੋਰ ਕਦੋਂ ਕਰਨੀਆਂ, ਹਨਾ। ਸੋ ਤੁਸੀਂ ਇਹ ਵੇਖ ਲਓ ਕਾਫੀ ਦੁਕਾਨਾਂ ਜਿਹੜੀਆਂ ਨੇ। ਹਾਂਜੀ, ਕਿਸੇ ਨੇ ਕੋਈ? ਹਾਂਜੀ, ਕਿੱਧਰ ਹੈ ਤੁਹਾਡੀ? ਅੱਛਾ, ਉਹ ਕਿੱਥੇ ਪਤੰਗਾਂ ਦੀ ਗੱਲ ਚੱਲਦੀ ਪਈ ਹੈ, ਕਹਿੰਦਾ ਸਾਡੀ ਮੋਮੋਜ਼ ਦੀ ਦਿਖਾਓ, ਦਿਖਾਓ ਜੀ ਮੋਮੋਜ਼ ਦੀ ਦਿਖਾ ਦਿਓ, ਹਨਾ। ਆਹ ਦੇਖੋ ਇੱਧਰ ਵੀ ਦੇਖ ਲਓ, ਪਤੰਗ ਹੀ ਪਤੰਗ ਨੇ ਸਾਰੇ। ਮੈਨੂੰ ਲੱਗਦਾ ਇਹ ਕਿੰਨੇ ਵਜੇ ਤੱਕ ਫਿਰ ਭਾਜੀ ਬੈਠੇ ਹੁੰਦੇ ਹੋ ਤੁਸੀਂ? ਗਿਆਰਾਂ ਸਾਢੇ ਗਿਆਰਾਂ ਜਦੋਂ ਤੱਕ ਗਾਹਕ ਆਈ ਜਾਂਦਾ। ਲਓ ਜੀ, ਹੌਲੀ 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 ਜਿਹੜਾ ਇਹ ਤੁਸੀਂ ਵੇਖੋ ਕਾਫੀ ਕੁਛ ਹੈ, ਅੱਛੀ ਗੱਲ। ਚਲੋ ਲਓ ਜੀ, ਹੈ ਹਾਂ, ਸੌ ਦੇ ਪੰਜ, ਸੌ ਦੇ ਪੰਜ, ਸੌ ਦੇ ਪੰਜ ਕਹਿੰਦੇ। ਇਹ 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 ਗੜਬੜੇ ਜਿਹੜੇ ਨੇ ਵੀਹ ਰੁਪਏ ਦਾ ਇੱਕ ਆ। ਇਹ ਭਾਜੀ ਹੁਣੀ ਕਹਿੰਦੇ ਨੇ ਸੌ ਦਾ ਪੰਜ, ਸੌ ਰੁਪਏ ਦੇ ਪੰਜ। ਆ ਜਾਓ ਜੀ, ਪਤੰਗ ਵਾਲਿਆਂ ਕੋਲੇ ਆਵਾਜ਼ਾਂ ਲੱਗ ਰਹੀਆਂ। ਕਿਆ ਬਾਤ, ਗੁੱਡ। ਪੂਰੀ ਮਾਰਕੀਟ ਇੱਥੇ ਬਣੀ ਹੋਈ ਹੈ ਇੱਕ ਅੱਛੇ ਤਰੀਕੇ ਨਾਲ। ਇਹ ਡੋਰ ਫਿਰ ਆਪਣੀ ਇੰਡੀਅਨ ਹੈ ਨਾ, ਚਾਈਨੀਜ਼ ਤਾਂ ਨਹੀਂ ਨਾ ਕੋਈ ਵੀ? ਲੋਕੀ ਆ ਕੇ ਡਿਮਾਂਡ ਤਾਂ ਕਰਦੇ ਹੋਣਗੇ।
ਜੀ, ਡਿਮਾਂਡ ਕਰਦੇ ਆ ਲੋਕ, ਲੇਕਿਨ ਫਿਰ ਜਦੋਂ ਸਰ ਗੌਰਮੈਂਟ ਨੇ ਬੈਨ ਕੀਤੀ ਹੋਈ ਹੈ ਤਾਂ ਅਸੀਂ ਵੀ ਉਹਨਾਂ ਨੂੰ ਗੌਰਮੈਂਟ ਨੂੰ ਫੁੱਲ ਕੋਆਪਰੇਟ ਕਰਦੇ ਹਾਂ ਕਿ ਤਾਂ ਕਿ ਅਸੀਂ ਵੀ ਨਾ ਸੇਲ ਕਰੀਏ, ਤਾਂ ਕਿ ਉਹ ਵਿਕੇ ਵੀ ਨਾ ਤਾਂ ਖਰੀਦਣਗੇ ਵੀ ਨਹੀਂ ਲੋਕ।
ਬਿਲਕੁਲ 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 ਬਿਲਕੁਲ, ਇਹੀ ਇਹੀ ਗੱਲ ਹੈ ਜੀ। ਤੁਸੀਂ ਇਹ ਦੇਖੋ, ਚੰਗੀ ਗੱਲ ਹੈ, ਚਾਈਨੀਜ਼ ਡੋਰ ਆਪਾਂ ਨਾ ਕੋਸ਼ਿਸ਼ ਕਰੀਏ ਵੇਚੀਏ ਤੇ ਨਾ ਹੀ ਖਰੀਦੀਏ। ਸੋ ਫਿਲਹਾਲ ਦੇ ਲਈ ਇਹ ਪਤੰਗ ਜਿਹੜੇ ਨੇ, ਮੈਨੂੰ ਇਹ ਲੱਗਦਾ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਸ਼ਾਇਦ, ਮੈਨੂੰ ਇਹ ਲੱਗਦਾ ਇਹ ਪਤੰਗ ਵਿਕਣਗੇ, ਕਿਉਂਕਿ ਸਾਢੇ ਦਸ ਦਾ ਹੋ ਗਏ ਤੇ ਅੱਗੋਂ ਹੋਰ ਵੀ ਵਿਕਣਗੇ। ਆਓ ਸਾਰੇ ਰਲ ਮਿਲ ਕੇ ਬਸੰਤ ਪੰਚਮੀ ਮਨਾਈਏ, ਪਰ ਪਿਆਰ ਮੁਹੱਬਤ ਨਾਲ। ਕੋਸ਼ਿਸ਼ ਕਰੀਏ ਚਾਈਨੀਜ਼ ਡੋਰ ਨਾ ਹੋਵੇ, ਹੁੱਲੜਬਾਜੀ ਨਾ ਹੋਵੇ, ਮਸਤੀ ਹੋਵੇ ਸਿਰਫ, ਹੁੱਲੜਬਾਜੀ ਨਾ ਹੋਵੇ ਤੇ ਚਾਈਨਾ ਡੋਰ ਦਾ ਬਹਿਸ਼ਕਾਰ ਕਰੀਏ। ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਆਓ ਜੀ।